ਕੁਆਂਟਮ ਕੰਪਿਊਟਰ ਬਣ ਜਾਣਗੇ ਆਉਣ ਵਾਲੇ 10, 20, 30 ਸਾਲ 'ਚ, ਜਿਹੜੇ ਇਹੋ ਜਿਹੇ ਕੰਮ ਕਰ ਸਕਣਗੇ ਜਿਹੜੇ ਨਾਰਮਲ ਕੰਪਿਊਟਰ ਨਹੀਂ ਕਰ ਸਕਦੇ। ਕਿ ਕੁਝ ਬਹੁਤ ਸੂਖਮ ਸਿਗਨਲ ਹੁੰਦੇ, ਉਹ ਸਾਡੇ ਸਰੀਰ ਚੋਂ ਨਿਕਲਦੇ ਹੋ ਸਕਦੇ ਆ, ਧਰਤੀ ਚੋਂ ਨਿਕਲਦੇ ਹੋ ਸਕਦੇ ਆ, ਬ੍ਰਹਿਮੰਡ ਚੋਂ ਆਉਣ ਵਾਲੇ ਹੋ ਸਕਦੇ ਆ। ਉਹਨਾਂ ਨੂੰ ਡਿਟੈਕਟ ਕਰਨ ਲਈ ਕੁਆਂਟਮ ਸੈਂਸਰਸ ਬਣਾਏ ਜਾ ਰਹੇ ਆ। ਪੰਜਾਬੀ ਯੂਨੀਵਰਸਿਟੀ 'ਚ ਵਾਈਸ ਚਾਂਸਲਰ ਦੇ ਨਾਲ ਨਾਲ ਮੈਂ ਪੜ੍ਹਾਉਂਦਾ ਵੀ ਰਿਹਾ। ਮੈਂ ਤੇ ਆਪਣੇ ਫਿਜ਼ਿਕਸ ਦੇ ਕੋਰਸ ਪੰਜਾਬੀ 'ਚ ਹੀ ਪੜ੍ਹਾਉਂਦਾ।
ਹੁਣ ਇਸ ਰੁਝਾਨ ਦੇ ਵਿੱਚ ਕੋਈ ਤਬਦੀਲੀ ਆ ਰਹੀ ਕਿ ਪਿੰਡਾਂ ਵਾਲੇ ਜਾਂ ਜਿਹੜੇ ਸਾਇੰਸ ਪੜ੍ਹਨ ਵਾਲੇ ਪਾਸੇ ਹੀ ਘੱਟ ਚਲੇ ਗਏ? ਅੰਗਰੇਜ਼ੀ ਸਕੂਲਾਂ ਦੇ ਵਿੱਚ ਤੋਂ ਹੀ ਹੁਣ ਸ਼ੁਰੂ ਹੋ ਗਈ ਉੱਥੇ। ਅੰਗਰੇਜ਼ੀ ਨਿਆਣੇ ਬਹੁਤ ਚੰਗੀ ਤਰ੍ਹਾਂ, ਮਤਲਬ ਕਹਿੰਦੇ ਅੱਗੇ ਨਾਲੋਂ ਜ਼ਿਆਦਾ ਜਾਣਦੇ ਆ। ਉਹਦਾ ਨੁਕਸਾਨ ਹੋਇਆ ਕਿ ਫਾਇਦਾ ਜੀ?
ਕਿ ਤੁਸੀਂ ਛੋਟੀ ਯੂਨੀਵਰਸਿਟੀ 'ਚ ਪੜ੍ਹਦੇ ਹੋਏ ਵੀ ਬਹੁਤ ਚੰਗੇ ਪ੍ਰੋਫੈਸਰਾਂ ਦੇ ਲੈਕਚਰ ਸੁਣ ਸਕਦੇ ਹੋ। ਬਹੁਤ ਅਵੇਅਰਨੈਸ ਵੱਧ ਗਈ ਹੈ, ਮਟੀਰੀਅਲ ਬਹੁਤ ਅਵੇਲੇਬਲ ਹੈ।
Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਪ੍ਰੋਗਰਾਮ ਦੇ ਵਿੱਚ ਅਸੀਂ ਕੈਨੇਡਾ ਦੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ, ਕੈਨੇਡਾ ਦੀਆਂ ਜਿਹੜੀਆਂ ਖਬਰਾਂ ਹੁੰਦੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਕੱਲ੍ਹ ਟਿਮ ਉੱਪਲ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ ਸੀ। ਅੱਜ ਉਸੇ ਸਿਲਸਿਲੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਆ ਪ੍ਰੋਗਰਾਮ ਦੇ ਵਿੱਚ। ਅਸੀਂ ਇੱਕ ਖਾਸ ਮਹਿਮਾਨ, ਉਹਨਾਂ ਨੂੰ ਬੇਨਤੀ ਕੀਤੀ ਹੈ ਪ੍ਰੋਗਰਾਮ ਦੇ ਵਿੱਚ ਆਉਣ ਲਈ। ਪ੍ਰੋਫੈਸਰ ਅਰਵਿੰਦ ਸਾਡੇ ਨਾਲ ਨੇ। ਪ੍ਰੋਫੈਸਰ ਅਰਵਿੰਦ ਹੁਣਾਂ ਨੂੰ ਜਾਣਨਾ ਹੋਵੇ ਤਾਂ ਬਹੁਤੇ ਲੋਕ ਉਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵਜੋਂ ਜਾਣਦੇ ਆ, ਵਾਈਸ ਚਾਂਸਲਰ ਰਹੇ ਆ, ਉਹਦੇ ਤੋਂ ਬਾਅਦ ਜ਼ਿਆਦਾ ਲੋਕ ਜਾਣਨ ਲੱਗੇ ਆ। ਪੰਜਾਬੀ ਦੇ ਲਈ ਬਹੁਤ ਕੰਮ ਕੀਤਾ, ਵਿਗਿਆਨੀ ਨੇ, ਵੱਡੇ ਸਾਇੰਟਿਸਟ ਨੇ, ਫਿਜ਼ਿਕਸ ਦੇ ਵਿੱਚ ਉਹਨਾਂ ਦਾ ਚੰਗਾ ਨਾਂ ਆ। ਜਿਹੜੀ Indian Institute of Science Education and Research Mohali ਆ, ਉੱਥੇ ਪ੍ਰੋਫੈਸਰ ਨੇ। ਉਹ ਕਿੱਡੇ ਕੁ ਵੱਡੇ ਬੰਦੇ ਨੇ, ਜਿਹਨੂੰ ਦੂਜੇ ਤਰੀਕੇ ਨਾਲ ਸਮਝਣਾ ਹੋਵੇ ਤਾਂ ਜਿੰਨੇ ਸਾਡੇ H1B ਵੀਜ਼ੇ ਦੇ ਉੱਤੇ ਅਮਰੀਕਾ ਦੇ ਵਿੱਚ ਲੋਕ IITs ਤੋਂ ਪੜ੍ਹ ਕੇ ਇੱਥੇ ਸਿਲੀਕਨ ਵੈਲੀ ਦੇ ਵਿੱਚ ਕੰਮ ਕਰਦੇ ਆ, ਇਹ ਉਹਨਾਂ IITs ਦੇ ਵਿੱਚ ਉਹਨਾਂ ਦੇ ਟੀਚਰ ਨੇ, ਪੜ੍ਹਾਉਂਦੇ ਨੇ ਉਹਨਾਂ ਨੂੰ। ਇੰਡੀਆ ਦੇ ਵਿੱਚ ਲਗਭਗ 15 ਮਿਲੀਅਨ ਨਿਆਣੇ 12ਵੀਂ ਦੇ ਵਿੱਚ 12ਵੀਂ ਕਰਦੇ ਆ, ਉਹਨਾਂ ਦੇ ਵਿੱਚ ਬਹੁਤੇ ਸਾਇੰਸ ਰੱਖਦੇ ਆ ਤੇ 15 ਕੁ ਲੱਖ ਨਿਆਣੇ ਦੇ ਕਰੀਬ ਜਿਹੜੇ ਨੇ ਉਹ IIT ਦੇ ਲਈ ਅਪੀਅਰ ਹੁੰਦੇ ਆ। ਸ਼ਾਇਦ 23 IITs ਨੇ ਉੱਥੇ ਜਿਹੜੀਆਂ ਟੌਪ ਇੰਸਟੀਚਿਊਟ ਨੇ ਇੰਜੀਨੀਅਰਿੰਗ ਦੀਆਂ, ਤੇ ਉਹਨਾਂ ਦੇ ਵਿੱਚੋਂ ਜਿਹੜੇ 17-18 ਹਜ਼ਾਰ ਨਿਆਣੇ ਉੱਥੇ ਸਿਲੈਕਟ ਹੁੰਦੇ ਆ, ਇਹ ਏਡੀਆਂ ਵੱਡੀਆਂ ਇੰਸਟੀਚਿਊਟ ਨੇ, ਉਹਨਾਂ ਦੇ ਵਿੱਚ ਪੜ੍ਹੇ ਨੇ ਤੇ ਉੱਥੇ ਪੜ੍ਹਾਉਂਦੇ ਨੇ। ਉਹਨਾਂ ਦੇ ਨਾਲ ਆਪਾਂ ਅੱਜ ਗੱਲਬਾਤ ਕਰਨੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਾਨੂੰ ਇਹ ਦੱਸਿਓ ਜੀ, ਤੁਸੀਂ ਫਿਜ਼ਿਕਸ ਦੇ ਵਿੱਚ ਜਿਹੜੀ ਪੜ੍ਹਾਉਂਦੇ ਆ ਕੁਆਂਟਮ ਸਾਇੰਸ ਜਾਂ ਕੁਆਂਟਮ ਮਕੈਨਿਕਸ, ਇਹ ਸਾਡੇ ਲੋਕ ਜਾਣਨਾ ਚਾਹੁੰਦੇ ਇਹਦੇ ਬਾਰੇ, ਪੰਜਾਬੀ ਦੇ ਵਿੱਚ ਸੌਖਾ ਕਰਕੇ ਇਹਨੂੰ ਸਮਝਿਆ ਕੀ ਅਸੀਂ ਸਮਝ ਸਕਦੇ ਵੀ ਇਹ ਕੀ ਹੁੰਦਾ ਔਰ ਇਹਦਾ ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ?
ਹਾਂਜੀ, ਸਮਝ ਤਾਂ ਸਕਦੇ ਹਾਂ, ਉਹ 'ਚ ਲੰਬਾ ਸਮਾਂ ਲੱਗੇਗਾ, ਪਰ ਇਹ 100 ਸਾਲ ਪਹਿਲੇ ਜਿਹੜੀ ਸੂਖਮ ਦੀ ਦੁਨੀਆ ਹੈ ਨਾ, ਉਹਨੂੰ ਸਮਝਣ ਵਾਸਤੇ, ਜਿਹੜੀ ਇਲੈਕਟ੍ਰੋਨ ਪ੍ਰੋਟੋਨਾਂ ਦੀ ਦੁਨੀਆ ਹੈ ਜਾਂ ਜਿਹੜੀ ਫੋਟੋਨਸ ਦੀ ਦੁਨੀਆ ਹੈ, ਉਹਨਾਂ ਨੂੰ ਸਮਝਣ ਵਾਸਤੇ 100 ਸਾਲ ਪਹਿਲੇ ਵਿਗਿਆਨ ਬਣਾਇਆ ਗਿਆ।
ਜੀ।
ਲਗਭਗ 1901 ਤੋਂ 1925 ਦੇ ਵਿਚਕਾਰ ਇਹਦੀ ਸਿਰਜਣਾ ਕੀਤੀ ਔਰ ਯੂਰਪ ਤੋਂ ਹੋਰ ਥਾਵਾਂ ਤੋਂ ਬਹੁਤ ਸਾਰੇ ਵਿਗਿਆਨੀ ਇਹਦੇ 'ਚ ਉਹਨਾਂ ਨੇ ਹਿੱਸਾ ਲਿਆ।
ਅੱਛਾ ਜੀ।
ਸਾਡੇ ਦੇਸ਼ 'ਚੋਂ ਵੀ ਪ੍ਰੋਫੈਸਰ ਸਤਿੰਦਰਨਾਥ ਬੋਸ, ਉਹਨਾਂ ਦੀ ਚੰਗੀ ਇੱਕ ਕੰਟਰੀਬਿਊਸ਼ਨ ਗਿਣੀ ਜਾਂਦੀ ਹੈ।
ਜੀ।
ਸੋ ਇਹ ਹੈ ਵੀ ਜਦੋਂ ਇਹ ਵਿਗਿਆਨ ਬਣਿਆ ਤੇ ਇਹਦੇ ਨਾਲ ਦੁਨੀਆ ਬਾਰੇ ਸੋਚਣ ਦਾ ਸਾਨੂੰ ਆਪਣਾ ਨਜ਼ਰੀਆ ਬਦਲਣਾ ਪਿਆ ਕਿ ਜਿਹੜੀ ਸੂਖਮ ਦੀ ਦੁਨੀਆ, ਉਹਦੇ ਨਿਯਮ ਅਲੱਗ ਨੇ।
ਅੱਛਾ ਜੀ।
ਉਹਦੇ ਵਿੱਚ ਇੱਕ ਇਲੈਕਟ੍ਰੋਨ ਇੱਕੋ ਸਮੇਂ ਇੱਕ ਤੋਂ ਵੱਧ ਜਗ੍ਹਾ ਤੇ ਵੀ ਹੋ ਸਕਦਾ ਹੈ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਉਸ ਤੋਂ ਬਾਅਦ ਫਿਰ ਇਹਦੀਆਂ ਐਪਲੀਕੇਸ਼ਨਾਂ ਦੇ ਰਾਹੀਂ ਜਿਹੜੀ ਤੁਸੀਂ ਟੈਕਨੋਲੋਜੀ ਆਲੇ ਦੁਆਲੇ ਵੇਖਦੇ ਹੋ, ਭਾਵੇਂ ਉਹ ਸੈਮੀਕੰਡਕਟਰਾਂ ਤੇ ਬੇਸਡ ਹੋਵੇ, ਭਾਵੇਂ ਉਹ ਇਲੈਕਟ੍ਰੋਨਿਕਸ ਹੋਵੇ, ਹੋਰ ਬਹੁਤ ਸਾਰੀਆਂ ਚੀਜ਼ਾਂ, ਮਟੀਰੀਅਲਸ, ਇਹ ਸਭ ਉਹਨਾਂ ਦੀਆਂ ਕੁਆਂਟਮ ਪ੍ਰੋਪਰਟੀਜ਼ ਕਰਕੇ ਹੀ ਇਸ ਤਰ੍ਹਾਂ ਵਰਤੋਂ ਚ ਆਉਂਦੇ ਨੇ। ਇੱਕ ਇਹ ਇਹਦਾ ਹਿੱਸਾ ਹੈ। ਤੇ ਸਭ ਤੋਂ ਰੌਚਕ ਗੱਲ ਇਹ ਹੈ ਕਿ ਪਿਛਲੇ ਕੁਝ ਸਾਲਾਂ ਤੋਂ, 20-25 ਸਾਲ ਤੋਂ, 21ਵੀਂ ਸਦੀ 'ਚ ਇੱਕ ਨਵੀਂ ਗੱਲ ਸ਼ੁਰੂ ਹੋਈ ਹੈ ਕਿ ਕੁਆਂਟਮ ਫਿਜ਼ਿਕਸ ਦੇ ਉਹ ਸਿਧਾਂਤ ਜਿਹੜੇ ਸਗੋਂ ਬਹੁਤੇ ਚੰਗੀ ਤਰ੍ਹਾਂ ਸਾਨੂੰ ਸਮਝ ਵੀ ਨਹੀਂ ਆਉਂਦੇ, ਉਹਨਾਂ ਨਾਲ ਜੋ ਦੁਨੀਆ ਬਾਰੇ ਸਾਡੇ ਸੋਚਣ ਦੇ ਨਜ਼ਰੀਏ 'ਚ ਤਬਦੀਲੀ ਆਉਂਦੀ ਹੈ, ਕੀ ਉਹਨੂੰ ਵਰਤ ਕੇ ਕੋਈ ਨਵੀਆਂ ਟੈਕਨੋਲੋਜੀਜ਼ ਬਣਾਈਆਂ ਜਾ ਸਕਦੀਆਂ?
ਹੂੰ।
ਉਹਦੇ ਨਾਲ ਸਾਡੇ ਕੋਲ ਤਿੰਨ ਸੰਭਾਵਨਾਵਾਂ ਉਤਪੰਨ ਹੋਈਆਂ ਨੇ। ਪਹਿਲੀ ਹੈ ਕੁਆਂਟਮ Computer's, ਜਿਨ੍ਹਾਂ ਦੀ ਗੱਲ ਆਮ ਅੱਜਕੱਲ੍ਹ ਚੱਲਦੀ ਹੈ।
ਅੱਛਾ ਜੀ।
ਕੁਆਂਟਮ ਕੰਪਿਊਟਰ ਬਣ ਜਾਣਗੇ ਆਉਣ ਵਾਲੇ 10, 20, 30 ਸਾਲ 'ਚ, ਜਿਹੜੇ ਇਹੋ ਜਿਹੇ ਕੰਮ ਕਰ ਸਕਣਗੇ ਜਿਹੜੇ ਨਾਰਮਲ ਕੰਪਿਊਟਰ ਨਹੀਂ ਕਰ ਸਕਦੇ।
ਅੱਛਾ ਜੀ।
ਦੂਸਰਾ ਹੈ ਕੁਆਂਟਮ ਕਮਿਊਨੀਕੇਸ਼ਨ ਡਿਵਾਈਸਿਸ, ਕਿ ਕੁਆਂਟਮ ਕਮਿਊਨੀਕੇਸ਼ਨ ਜਿਹੜੀ ਉਹ ਫੰਡਾਮੈਂਟਲੀ ਸਿਕਿਉਰ ਹੋਏਗੀ। ਅੱਜ ਤੁਸੀਂ ਆਪਣਾ OTP ਪਾਉਂਦੇ ਹੋ ਤੇ ਕਿਹਾ ਜਾਂਦਾ ਕਿ ਇੰਨੇ ਮਿੰਟ ਬਾਅਦ ਐਕਸਪਾਇਰ ਹੋ ਜਾਏਗਾ, ਤੇ ਜੇ ਪਹਿਲੇ 4 ਡਿਜਿਟ ਦਾ ਹੁੰਦਾ ਸੀ, ਹੁਣ 6 ਦਾ ਕਰਨਾ ਪੈ ਰਿਹਾ ਹੈ ਤਾਂ ਕਿ ਉਹਨੂੰ ਕੋਈ ਤੋੜ ਨਾ ਲਵੇ, ਤੇ ਕਿਉਂਕਿ ਸਿਕਿਉਰਿਟੀ ਦੀ ਪ੍ਰੋਬਲਮ ਹੈ, ਲੋਕ ਹੈਕ ਕਰਦੇ ਆ। ਤੋ ਜਿਹੜੀ ਕੁਆਂਟਮ ਸਿਕਿਉਰਿਟੀ ਆ ਉਹ ਫੰਡਾਮੈਂਟਲ ਹੈ। ਜਦੋਂ ਕੁਆਂਟਮ ਸਿਕਿਉਰਿਟੀ ਪ੍ਰੋਟੋਕੋਲਸ ਆ ਜਾਣਗੀਆਂ, ਫਿਰ ਇਹ ਸਿਕਿਉਰਿਟੀ ਦੀਆਂ ਪ੍ਰੋਬਲਮ ਖਤਮ ਹੋ ਜਾਣਗੀਆਂ, ਉਹ ਫੰਡਾਮੈਂਟਲੀ ਸਿਕਿਉਰ ਕਮਿਊਨੀਕੇਸ਼ਨ ਸਥਾਪਿਤ ਹੋ ਸਕੇਗੀ। ਤੇ ਤੀਸਰਾ ਹੈ ਕੁਆਂਟਮ ਸੈਂਸਰਸ, ਕਿ ਕੁਝ ਬਹੁਤ ਸੂਖਮ ਸਿਗਨਲ ਹੁੰਦੇ, ਉਹ ਸਾਡੇ ਸਰੀਰ ਚੋਂ ਨਿਕਲਦੇ ਹੋ ਸਕਦੇ ਆ, ਧਰਤੀ ਚੋਂ ਨਿਕਲਦੇ ਹੋ ਸਕਦੇ ਆ, ਬ੍ਰਹਿਮੰਡ ਚੋਂ ਆਉਣ ਵਾਲੇ ਹੋ ਸਕਦੇ ਆ। ਉਹਨਾਂ ਨੂੰ ਡਿਟੈਕਟ ਕਰਨ ਲਈ ਕੁਆਂਟਮ ਸੈਂਸਰਸ ਬਣਾਏ ਜਾ ਰਹੇ ਆ। ਤੇ ਜਦੋਂ ਬਣ ਜਾਣਗੇ ਤੇ ਸਾਨੂੰ ਇਹੋ ਜਿਹੀਆਂ ਨਵੀਆਂ ਜਾਣਕਾਰੀਆਂ ਮਿਲਣਗੀਆਂ ਸਾਡੇ ਸਰੀਰ ਬਾਰੇ, ਧਰਤੀ ਬਾਰੇ, ਬ੍ਰਹਿਮੰਡ ਬਾਰੇ, ਜਿਹੜੀਆਂ ਪਹਿਲੋਂ ਨਹੀਂ ਸੀ ਹੈਗੀਆਂ।
ਅੱਛਾ ਜੀ।
ਸੋ ਇੱਕ ਨਵਾਂ ਰੈਵੋਲੂਸ਼ਨ ਆ ਰਿਹਾ ਹੈ 21ਵੀਂ ਸਦੀ 'ਚ, ਜਿਹਨੂੰ ਅਸੀਂ ਕਹਿੰਦੇ ਆ ਕੁਆਂਟਮ ਟੈਕਨੋਲੋਜੀਜ਼ ਰੈਵੋਲੂਸ਼ਨ। ਔਰ ਮੇਰੀ ਖੋਜ ਵੀ ਇਸੇ ਵਿਸ਼ੇ ਦੇ ਉੱਤੇ ਹੈ, ਇਹਦੇ ਨਾਲ ਹੀ ਮੈਂ ਜੁੜਿਆ ਹੋਇਆ ਪਿਛਲੇ 20-25 ਸਾਲ ਤੋਂ।
ਡਾਕਟਰ ਸਾਹਿਬ, ਇਹ ਸਾਇੰਸ ਨੂੰ ਪੰਜਾਬੀ 'ਚ ਸਮਝਿਆ ਜਾ ਸਕਦਾ ਹੁੰਦਾ ਜਾਂ ਜਿੱਦਾਂ ਵੱਖ-ਵੱਖ ਦੇਸ਼ਾਂ ਦੀਆਂ ਆਪਣੇ ਆਪਣੀਆਂ ਭਾਸ਼ਾਵਾਂ ਨੇ, ਕੀ ਕਦੇ ਵੀ ਪੋਸੀਬਲ ਆ ਕਿ ਇਹਨੂੰ ਪੰਜਾਬੀ ਜਾਂ ਹਿੰਦੀ ਦੇ ਵਿੱਚ?
ਹਾਂਜੀ, ਵੇਖੋ ਜੀ, ਸਾਰੀ ਹੀ ਜਿਹੜਾ ਦੁਨੀਆ ਦਾ ਗਿਆਨ ਵਿਗਿਆਨ ਹੈ, ਉਹਨੂੰ ਕਿਸੇ ਭਾਸ਼ਾ 'ਚ ਵੀ ਸਮਝਿਆ ਜਾ ਸਕਦਾ ਹੈ। ਔਰ ਸਾਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਪੰਜਾਬੀ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਜਿੱਥੇ ਲੋੜ ਹੈ ਉੱਥੇ ਫਿਰ ਪੰਜਾਬੀ ਦਾ ਵੀ ਇਹਦੇ ਨਾਲ ਵਿਕਾਸ ਹੋਏਗਾ ਤੇ ਗਿਆਨ ਵਿਗਿਆਨ ਜਿਹੜਾ ਉਹ ਸਾਡੇ ਪੰਜਾਬੀਆਂ ਨਾਲ ਉਹਨੂੰ ਜੁੜਨ ਦਾ ਸੌਖਾ ਤਰੀਕਾ ਲੱਭੇਗਾ। ਭਾਸ਼ਾ ਜਿਹੜੀ ਹੁੰਦੀ ਹੈ, ਜਿਵੇਂ ਕੁਆਂਟਮ ਸ਼ਬਦ ਹੈ, ਇੰਗਲਿਸ਼ ਦਾ ਨਹੀਂ ਹੈ, ਤਾਂ ਇੰਗਲਿਸ਼ ਨੇ ਵੀ ਕਿਤੋਂ ਲਿਆ ਹੀ ਹੈ, ਤੇ ਇਸ ਕਰਕੇ ਸ਼ਬਦ ਲਏ ਜਾ ਸਕਦੇ ਆ ਜਿਹੜੇ ਟੈਕਨੀਕਲ ਸ਼ਬਦ ਨੇ, ਉਹਨਾਂ ਨੂੰ ਲੈ ਕੇ ਸਾਨੂੰ ਵਿਗਿਆਨ ਨੂੰ, ਹਰ ਤਰ੍ਹਾਂ ਦੇ ਗਿਆਨ ਵਿਗਿਆਨ ਨੂੰ ਪੰਜਾਬੀ ਨਾਲ ਵੱਡੇ ਰੂਪ 'ਚ ਜੋੜਨਾ ਚਾਹੀਦਾ।
ਜੀ ਜੀ। ਇਹਦੇ ਬਾਰੇ ਕੋਸ਼ਿਸ਼ ਸੀਗੀ, ਜਦੋਂ ਅਸੀਂ ਪੜ੍ਹਦੇ ਸੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕੁਝ ਕਿਤਾਬਾਂ ਹੁੰਦੀਆਂ ਸੀ, ਉਹ ਗੱਲ ਉੱਥੇ ਰੁਕ ਗਈ ਜਾਂ ਉਹਦੇ ਤੋਂ ਅੱਗੇ ਤੁਰੀ ਨਹੀਂ ਜਾਂ ਕੀ ਕਾਰਨ ਸੀ?
ਹਾਂਜੀ, ਰੁਕ ਗਈ ਕਿਉਂਕਿ ਬਾਕੀ ਸਮਾਜ ਵਿੱਚ ਇਹ ਗੱਲ ਚੱਲੀ ਨਹੀਂ। ਸਕੂਲਾਂ ਕਾਲਜਾਂ 'ਚ ਸਰਕਾਰਾਂ ਨੇ ਜਾਂ ਪਾਲਿਸੀ ਮੇਕਰ ਨੇ ਜਾਂ ਬੋਰਡਸ ਨੇ ਇੱਧਰ ਨੂੰ ਤਰਜੀਹ ਨਹੀਂ ਦਿੱਤੀ ਕਿ ਜਿਹੜੀ ਹਾਇਰ ਐਜੂਕੇਸ਼ਨ ਹੈ ਉਹਨੂੰ ਪੰਜਾਬੀ ਨਾਲ ਜੋੜਿਆ ਜਾਵੇ। ਕਿਤਾਬਾਂ ਤੇ ਬਣ ਗਈਆਂ, ਪਰ ਕਿਤਾਬਾਂ ਤੇ ਤਾਂ ਹੀ ਵਿਕਣਗੀਆਂ, ਅੱਗੇ ਵਧਣਗੀਆਂ ਜੇ ਉਹਨਾਂ ਦੀ ਵਰਤੋਂ ਕੀਤੀ ਜਾਵੇਗੀ ਸੰਸਥਾਵਾਂ 'ਚ, ਜੇ ਅਸੀਂ ਨਵੇਂ ਕੋਰਸ ਬਣਾਵਾਂਗੇ ਜਿਹੜੇ ਪੰਜਾਬੀ 'ਚ ਨੇ। ਹੁਣ ਮੈਂ ਹਾਇਰ ਐਜੂਕੇਸ਼ਨ ਦੇ ਲੈਵਲ 'ਤੇ ਵੀ ਪੰਜਾਬੀ ਯੂਨੀਵਰਸਿਟੀ 'ਚ ਵਾਈਸ ਚਾਂਸਲਰ ਦੇ ਨਾਲ ਨਾਲ ਮੈਂ ਪੜ੍ਹਾਉਂਦਾ ਵੀ ਰਿਹਾ, ਤੇ ਮੈਂ ਤਾਂ ਆਪਣੇ ਫਿਜ਼ਿਕਸ ਦੇ ਕੋਰਸ ਪੰਜਾਬੀ 'ਚ ਹੀ ਪੜ੍ਹਾਉਂਦਾ। ਕੋਈ ਏਡੀ ਗੱਲ ਨਹੀਂ, ਹਰ ਚੀਜ਼ ਪੜ੍ਹਾਈ ਜਾ ਸਕਦੀ ਹੈ, ਕਿਉਂਕਿ ਜਿਹੜਾ ਸਿੰਬਲਸ ਨੇ, ਜਿਹੜਾ ਮੈਥਮੈਟਿਕਸ ਆ, ਜਿਹੜੀ ਟਰਮੀਨੋਲੋਜੀ ਹੈ, ਉਹ ਤਾਂ ਕਿਸੇ ਇੱਕ ਬੋਲੀ ਦੀ ਹੈ ਹੀ ਨਹੀਂ। ਅੱਧੇ ਸਿੰਬਲ ਤੇ ਫਿਜ਼ਿਕਸ 'ਚ ਗਰੀਕ ਨੇ, ਉਹ ਅੰਗਰੇਜ਼ੀ ਦੇ ਨਹੀਂ ਹੈ। ਲੈਟਿਨ ਦੇ ਸਿੰਬਲ ਨੇ, ਗਰੀਕ ਦੇ ਸਿੰਬਲ ਨੇ। ਇਸ ਤਰ੍ਹਾਂ ਕੋਈ ਮੁਸ਼ਕਲ ਨਹੀਂ ਹੈ ਉਹਨਾਂ ਸਿੰਬਲਸ ਨੂੰ ਉਸ ਤਰ੍ਹਾਂ ਹੀ ਰੱਖਦੇ ਹੋਏ, ਉਹਨਾਂ ਇਕੁਏਸ਼ਨਾਂ ਨੂੰ ਉਸ ਤਰ੍ਹਾਂ ਹੀ ਰੱਖਦੇ ਹੋਏ, ਕਿਉਂਕਿ ਮੈਥਮੈਟਿਕਸ ਦੀ ਇੱਕ ਆਪਣੀ ਭਾਸ਼ਾ ਹੈ, ਫਿਜ਼ਿਕਸ ਦੀ ਇੱਕ ਆਪਣੀ ਭਾਸ਼ਾ ਹੈ, ਤੇ ਉਹਨੂੰ ਜੇ ਅਸੀਂ ਜਿਹੜੀ ਸਪੋਰਟ ਭਾਸ਼ਾ ਅਸੀਂ ਲੈਣੀ ਹੈ, ਜੇ ਉਹ ਅੰਗਰੇਜ਼ੀ ਲਈ ਜਾ ਸਕਦੀ ਤੇ ਪੰਜਾਬੀ ਵੀ ਲਈ ਜਾ ਸਕਦੀ।
ਇੱਦਾਂ ਮੰਨ ਲਿਆ ਜਾਵੇ ਕਿ ਪੰਜਾਬੀ ਦੇ ਵਿੱਚ ਜਿਹੜੀ ਸਾਇੰਸ ਪੜ੍ਹੀ ਜਾਂ ਪੜ੍ਹਾਈ ਜਾਣੀ ਸੀ ਉਹ ਪਿੱਛੇ ਨੂੰ ਚਲੇ ਗਈ?
ਨਹੀਂ, ਪਿੱਛੇ ਨੂੰ ਚਲੀ ਗਈ ਮਤਲਬ ਜਿਸ ਦਰ 'ਤੇ ਉਹਦਾ ਅੱਗੇ ਉਹਨੇ ਵਧਣਾ ਸੀ ਉਹ ਨਹੀਂ ਵਧੀ। ਕੁਝ ਹੱਦ ਤੱਕ ਅਸੀਂ ਕੋਸ਼ਿਸ਼ਾਂ ਕੀਤੀਆਂ, ਫਿਰ ਅਸੀਂ ਆਪ ਹੀ ਛੱਡਤਾ ਕੰਮ, ਤੇ ਪਿੱਛੇ ਹੀ ਜਾਣੀ ਸੀ। ਅਸੀਂ ਆਪ ਹੀ ਅੰਗਰੇਜ਼ੀ ਵਾਲੇ ਪਾਸੇ ਤੁਰ ਪਏ, ਭਾਵੇਂ ਉਹ ਸਕੂਲ ਐਜੂਕੇਸ਼ਨ ਹੋਵੇ ਤੇ ਭਾਵੇਂ ਹਾਇਰ ਐਜੂਕੇਸ਼ਨ ਹੋਵੇ। ਇਹ ਗੱਲ ਠੀਕ ਹੈ ਕਿ ਇੰਟਰਨੈਸ਼ਨਲ ਕਮਿਊਨਿਟੀ ਨਾਲ ਜੁੜਨ ਲਈ ਅੰਗਰੇਜ਼ੀ ਸਿੱਖਣੀ ਚਾਹੀਦੀ ਹੈ, ਤੇ ਮੈਂ ਵੀ ਅੰਗਰੇਜ਼ੀ ਸਿੱਖੀ ਹੈ, ਮੈਨੂੰ ਵੀ ਆਉਂਦੀ ਹੈ, ਮੈਂ ਵੀ ਅੰਗਰੇਜ਼ੀ 'ਚ ਲੈਕਚਰ ਦਿੰਦਾ, ਪਰ ਇਹਦਾ ਇਹ ਮਤਲਬ ਨਹੀਂ ਵੀ ਸਾਇੰਸ ਦੀ ਪੜ੍ਹਾਈ ਪੰਜਾਬੀ 'ਚ ਨਹੀਂ ਹੋਣੀ ਚਾਹੀਦੀ। ਜੇ ਅਸੀਂ ਵਿਗਿਆਨੀ ਪੈਦਾ ਕਰਨਾ ਚਾਹੁੰਦੇ ਹਾਂ, ਸਮਾਜ ਵਿੱਚ ਉਹ ਲੋਕਾਂ ਨੂੰ ਅੱਗੇ ਲਿਆਉਣਾ ਚਾਹੁੰਦੇ ਹਾਂ ਜਿਹੜੇ ਵਾਕਈ ਜਿਨ੍ਹਾਂ ਦੇ ਅੰਦਰ ਪ੍ਰਤਿਭਾ ਹੈ, ਤਾਂ ਉਹ ਪ੍ਰਤਿਭਾ ਤਾਂ ਹੀ ਬਾਹਰ ਆਏਗੀ ਜੇ ਅਸੀਂ ਉਹਨਾਂ ਦੀ ਜਿਹੜੀ ਬੋਲੀ ਹੈ ਉਹਦੇ ਨਾਲ ਜੋੜ ਕੇ ਉਹਨਾਂ ਨੂੰ ਉਹ ਗਿਆਨ ਵਿਗਿਆਨ ਪੜ੍ਹਾਵਾਂਗੇ।
ਸਾਇੰਸ ਪਿੰਡਾਂ ਦੇ ਵਿਦਿਆਰਥੀ, ਤੁਸੀਂ ਏਕਲਗੱਡਾ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਹੋ, ਹੁਣ ਇਸ ਰੁਝਾਨ ਦੇ ਵਿੱਚ ਕੋਈ ਤਬਦੀਲੀ ਆ ਰਹੀ ਕਿ ਪਿੰਡਾਂ ਵਾਲੇ ਜਾਂ ਜਿਹੜੇ ਸਾਇੰਸ ਪੜ੍ਹਨ ਵਾਲੇ ਪਾਸੇ ਹੀ ਘੱਟ ਚਲੇ ਗਏ?
ਹਾਂਜੀ। ਨਹੀਂ, ਵੇਖੋ, ਅਸੀਂ ਇਸ ਤਰ੍ਹਾਂ ਕੀਤਾ ਕਿ ਇਹ ਨਾ ਇੱਕ ਦੌਰ ਆਇਆ ਪੰਜਾਬ 'ਚ ਕਹਿ ਲਓ ਸਾਰੇ ਦੇਸ਼ 'ਚ ਆਇਆ ਕਿ ਜੇ ਤੁਸੀਂ ਪੜ੍ਹਾਈ 'ਚ ਚੰਗੇ ਹੋ ਤਾਂ ਜਾਂ ਡਾਕਟਰ ਬਣ ਜਾਓ ਜਾਂ ਇੰਜੀਨੀਅਰ ਬਣ ਜਾਓ, ਇਹੀ ਸਾਇੰਸ ਸਟਰੀਮਸ ਦੀ ਆਊਟਕਮ ਗਿਣੀ ਗਈ। ਵਿਗਿਆਨੀ ਬਣਨਾ, ਕਵੀ ਬਣਨਾ, ਇਤਿਹਾਸਕਾਰ ਬਣਨਾ, ਵਿਦਵਾਨ ਬਣਨਾ, ਇਹਨੂੰ ਸਮਝਿਆ ਜਾਣ ਲੱਗਾ ਵੀ ਇਹਦੇ 'ਚੋਂ ਕੁਝ ਨਿਕਲਣਾ ਨਹੀਂ, ਪਤਾ ਨਹੀਂ ਕਮਾਈ ਹੋਏਗੀ ਨਹੀਂ ਹੋਏਗੀ। ਅਸੀਂ ਛੋਟੀ ਸੋਚ 'ਚ ਪੈ ਗਏ, ਸਿਰਫ ਰੁਜ਼ਗਾਰ ਤੇ ਪੈਸੇ ਨਾਲ ਲੱਗਦਾ ਸੀ ਵੀ ਸਮਾਜ ਅੱਗੇ ਵਧੇਗਾ। ਇਸੇ ਚੱਕਰ 'ਚ ਅਸੀਂ ਬਹੁਤ ਸਾਰੀਆਂ ਉਹ ਜਿਹੜੀਆਂ ਅਸਲੀ ਮੌਲਿਕ ਫੰਡਾਮੈਂਟਲ ਗਿਆਨ ਸੀ ਉਹਨਾਂ ਨੂੰ ਪਿੱਛੇ ਕਰ ਲਿਆ। ਪਰ ਇਹ ਸੋਝੀ ਆਈ ਹੈ ਭਾਰਤ ਦੇ ਸਮਾਜ ਵਿੱਚ, ਜਿਹੜੀਆਂ Indian Institute of Science Education and Research ਬਣੀਆਂ ਨੇ, ਉਹ ਇਸੇ ਮਨਸ਼ੇ ਨਾਲ ਬਣੀਆਂ ਨੇ ਕਿ ਜੇ IITs ਨੇ ਟੈਕਨੋਲੋਜੀ ਨੂੰ ਉੱਪਰ ਲਿਆਂਦਾ ਹੈ ਤੇ ਆਈਜ਼ਰਸ ਸਾਇੰਸ ਨੂੰ ਉੱਪਰ ਲਿਆਉਣ।
ਜੀ,
ਸ਼ਾਇਦ ਅਸੀਂ ਸਾਇੰਸ ਨੂੰ ਪਿੱਛੇ ਛੱਡ ਗਏ ਹਾਂ ਤੇ ਅਸੀਂ ਟੈਕਨੋਲੋਜੀ ਦੇ ਹੀ ਜ਼ਿਆਦਾ ਚੱਕਰ 'ਚ ਪੈ ਗਏ।
ਜਿਹੜੀਆਂ ਦੂਜੀਆਂ ਸੋਸ਼ਲ ਸਾਇੰਸਸ ਨੇ ਉਹ ਵੀ ਪਿੱਛੇ ਗਈਆਂ ਤੁਹਾਡੇ ਸਮੇਂ 'ਚ?
ਹਾਂਜੀ, ਬਹੁਤ ਪਿੱਛੇ ਗਈਆਂ ਜੀ। ਉਹਨਾਂ ਦੇ ਤਾਂ ਡਿਪਾਰਟਮੈਂਟ ਹੀ ਬਹੁਤ ਥਾਵਾਂ 'ਤੇ ਬੰਦ ਹੋ ਗਏ, ਕਈ ਕੁਝ ਹੋ ਗਿਆ। ਸੋ ਸਾਨੂੰ ਅੱਜ ਜਦੋਂ ਇੱਕ ਚੰਗੇ ਇਤਿਹਾਸਕਾਰ ਦੀ ਲੋੜ ਪੈਂਦੀ ਹੈ ਤੇ ਪੰਜਾਬ 'ਚ ਬਹੁਤ ਥੋੜ੍ਹੇ ਲੱਭਦੇ ਆ।
ਜੇ ਸਾਨੂੰ ਇੱਕ ਚੰਗੇ ਇਕਨੋਮਿਸਟ ਦੀ ਲੋੜ ਪੈਂਦੀ ਹੈ ਤਾਂ ਉਹਨਾਂ ਦੀ ਗਿਣਤੀ ਵੀ ਘਟ ਗਈ ਹੈ। ਜੇ ਅਸੀਂ ਸਮਾਜ ਵਿਗਿਆਨੀ ਦੂਜੇ ਲੱਭਦੇ ਹਾਂ ਵੀ ਸੋਸ਼ੀਓਲੋਜੀ, ਦੂਸਰੇ ਸਾਈਕੋਲੋਜੀ, ਇਹਨਾਂ ਸਾਰਿਆਂ ਦੀ ਹੀ ਗਿਣਤੀ ਘਟੀ ਹੈ ਤੇ ਇਹਨਾਂ ਦਾ ਮਿਆਰ ਵੀ ਘਟਿਆ ਹੈ। ਸੋ ਸਾਨੂੰ ਲੋੜ ਹੈ ਕਿ ਅਸੀਂ ਪੰਜਾਬ ਦੇ ਵਿੱਚ ਵੱਡੇ ਰੂਪ 'ਚ ਵਿਦਵਾਨ ਪੈਦਾ ਕਰੀਏ ਜਿਹੜੇ ਵੱਖ-ਵੱਖ ਵਿਸ਼ਿਆਂ ਨੂੰ ਅੱਗੇ ਲੈ ਕੇ ਜਾਣ।
ਜਦੋਂ ਤੁਸੀਂ ਪੜ੍ਹਦੇ ਸੀ ਉਦੋਂ IIT ਤੋਂ ਬਾਅਦ ਲੋਕ ਅਮਰੀਕਾ ਦੇ ਵਿੱਚ ਉਦੋਂ ਵੀ ਆਉਂਦੇ ਸੀ ਜਾਂ ਉਸ ਵੇਲੇ ਵੀ ਰਿਵਾਜ ਜ਼ਿਆਦਾ ਸੀ?
ਇਹ ਪੁਰਾਣਾ ਟ੍ਰੈਂਡ ਹੀ ਰਿਹਾ, ਕਿਉਂਕਿ ਅਸਲ 'ਚ ਉਹਦਾ ਕਾਰਨ ਇਹ ਹੈ ਕਿ ਅਸੀਂ IITs ਬਣਾ ਕੇ ਵਰਲਡ ਕਲਾਸ ਇੰਜੀਨੀਅਰਿੰਗ ਟ੍ਰੇਨਿੰਗ ਤੇ ਦੇਣੀ ਸ਼ੁਰੂ ਕਰਤੀ, ਪਰ ਉਹਨਾਂ ਨੂੰ ਜਿਹੜੇ ਪਾਸੇ ਲਾਉਣਾ ਸੀ ਕਿ ਉਹ ਦੇਸ਼ ਵਾਸਤੇ ਟੈਕਨੋਲੋਜੀ ਬਣਾਉਣ, ਉਹਦਾ ਮਾਹੌਲ ਅਸੀਂ ਨਹੀਂ ਬਣਾ ਸਕੇ। ਸੋ ਅੱਜ ਵੀ ਭਾਰਤ ਵਿੱਚ ਬਹੁਤੀ ਟੈਕਨੋਲੋਜੀ ਬਾਹਰੋਂ ਆਉਂਦੀ ਹੈ, ਅਸੀਂ ਆਪਣੀ ਟੈਕਨੋਲੋਜੀ ਆਪ ਨਹੀਂ ਬਣਾਉਂਦੇ। ਫਿਰ ਉਹ ਜਿਹੜੇ ਕ੍ਰੀਏਟਿਵ ਮਾਈਂਡ ਸੀ, ਉਹਨਾਂ ਨੇ ਤੇ ਉੱਥੇ ਜਾਣਾ ਹੀ ਸੀ ਜਿੱਥੇ ਉਹ ਟੈਕਨੋਲੋਜੀ ਬਣ ਰਹੀ ਹੈ, ਜਿੱਥੇ ਉਹ ਇੰਡਸਟਰੀ ਹੈ। ਤੇ ਨਾਲ ਨਾਲ ਜਿਹੜੀ ਇੰਡਸਟਰੀਅਲ ਡਿਵੈਲਪਮੈਂਟ ਹੋਣੀ ਚਾਹੀਦੀ ਸੀ, ਜਿੱਥੇ ਉਹ ਇੰਜੀਨੀਅਰ ਆਪਣਾ ਜੋ ਉਹਨਾਂ ਨੇ ਵਿੱਦਿਆ ਹਾਸਲ ਕੀਤੀ ਉਹਨੂੰ ਵਰਤ ਕੇ ਦੇਸ਼ ਵਾਸਤੇ ਟੈਕਨੋਲੋਜੀ ਬਣਾਉਂਦੇ, ਉਹ ਕੰਮ ਨਹੀਂ ਹੋ ਸਕਿਆ।
ਡਾਕਟਰ ਸਾਹਿਬ, ਬਹੁਤ ਸਾਰੇ ਲੋਕ ਹੁਣ ਵੀ ਬਾਹਰ ਆ ਰਹੇ ਆ ਜਿਹੜੇ 12 ਕਰਨ ਤੋਂ ਬਾਅਦ, ਇਹਨਾਂ ਬਾਰੇ ਤੁਹਾਨੂੰ ਕੀ ਲੱਗਦਾ, ਉਹਨੂੰ ਉੱਥੇ ਰਹਿਣਾ ਚਾਹੀਦਾ ਕਿ ਆ ਜਾਣਾ ਚਾਹੀਦਾ?
ਦੇਖੋ ਜੀ, ਗੱਲ ਇਹ ਹੈ ਕਿ ਮਨੁੱਖ ਰੁਜ਼ਗਾਰ ਕਰਕੇ ਪ੍ਰਵਾਸ ਕਰਦਾ ਹੈ ਤੇ ਜਿਸ ਤਰ੍ਹਾਂ ਦੇ ਮਤਲਬ ਜਿਹੜੀ 12ਵੀਂ ਦੀ ਪੜ੍ਹਾਈ ਤੋਂ ਬਾਅਦ ਓਨਾ ਰੁਜ਼ਗਾਰ ਉੱਥੇ ਪੰਜਾਬ 'ਚ ਜਾਂ ਸਾਡੇ ਦੇਸ਼ 'ਚ ਨਹੀਂ ਹੈਗਾ ਇਸ ਵੇਲੇ, ਤਾਂ ਬੇਰੁਜ਼ਗਾਰੀ ਜਿਹੜੀ ਆ ਉਹ ਇਸ ਚੀਜ਼ ਨੂੰ ਡਰਾਈਵ ਕਰਦੀ ਹੈ। ਸੋ ਮੈਂ ਕਹਿੰਦਾ ਹੁੰਦਾ ਵੀ ਰੁਜ਼ਗਾਰ ਲਈ ਤੇ ਐਕਸਲੈਂਸ ਲਈ ਲੋਕ ਜੇ ਬਾਹਰ ਆਵੇ ਬੰਦਾ ਤੇ ਉਹ ਠੀਕ ਹੈ, ਪਰ ਬਹੁਤ ਸਾਰੇ ਜਿਹੜੇ ਉਹ ਭੇਡ ਚਾਲ ਕਰਕੇ ਬਾਹਰ ਆ ਜਾਂਦੇ ਆ। ਇਸ ਕਰਕੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਇੱਥੇ ਕੀ ਕਰ ਸਕਦੇ ਹਾਂ, ਅਸੀਂ ਉੱਥੇ ਕੀ ਕਰ ਸਕਦੇ ਹਾਂ, ਕੀ ਅਸੀਂ ਕਰਨਾ ਚਾਹੁੰਦੇ ਹਾਂ। ਤੇ ਬਹੁਤ ਵਾਰ ਅਸੀਂ ਇਨਫਲੂਐਂਸ ਹੋ ਜਾਂਦੇ ਹਾਂ ਉਹਨਾਂ ਲੋਕਾਂ ਤੋਂ ਜਿਹੜੇ ਇੱਧਰੋਂ ਜਾਂਦੇ ਆ ਤੇ ਸਿਰਫ ਉਹ ਪ੍ਰਦਰਸ਼ਨ ਕਰਦੇ ਆ ਆਪਣੇ ਡਾਲਰਾਂ ਦਾ, ਉਹ ਛੁੱਟੀ ਆਏ ਹੁੰਦੇ ਆ ਤੇ ਉੱਥੋਂ ਦੇ ਜਿਹੜੀ ਯੂਥ ਉਹ ਸਮਝ ਪੈਂਦੀ ਹੈ ਵੀ ਸ਼ਾਇਦ ਇਹੀ ਉੱਥੋਂ ਦੀ ਜ਼ਿੰਦਗੀ ਦੀ ਸੱਚਾਈ ਆ ਵੀ ਐਸ਼ ਹੀ ਐਸ਼ ਹੈ। ਫਿਰ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਦਾ ਵੀ ਕੰਮ ਤੇ ਇੱਥੇ ਵੀ ਕਰਨਾ ਪੈਂਦਾ, ਮਿਹਨਤ ਇੱਥੇ ਵੀ ਕਰਨੀ ਪੈਂਦੀ, ਹੱਡ ਇੱਥੇ ਵੀ ਤੁੜਾਉਣੇ ਪੈਂਦੇ ਆ, ਪਰ ਉਦੋਂ ਤੱਕ ਫਿਰ ਸ਼ਾਇਦ ਉਹ ਸਮਾਂ ਲੰਘ ਚੁੱਕਾ ਹੁੰਦਾ।
ਪੰਜਾਬ ਨੇ ਓਵਰਆਲ ਪ੍ਰਵਾਸ ਜ਼ਿਆਦਾ ਕੀਤਾ ਬਾਕੀ ਸਟੇਟਾਂ ਦੇ ਮੁਕਾਬਲੇ, ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋਇਆ ਕਿ ਫਾਇਦਾ ਜੀ?
ਇਹ ਵਧੀਆ ਸਵਾਲ ਹੈ ਤੁਹਾਡਾ, ਇਹ ਤੇ ਸਮਾਂ ਦੱਸੇਗਾ ਕਿ ਨੁਕਸਾਨ ਹੋਇਆ ਕਿ ਫਾਇਦਾ ਹੋਇਆ। ਇਹਦਾ ਕਾਰਨ ਹਰੀ ਕ੍ਰਾਂਤੀ 'ਚ ਹੈ ਕਿ ਹਰੀ ਕ੍ਰਾਂਤੀ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਬਣ ਗਿਆ ਕਿ ਜਿਸ ਤਰ੍ਹਾਂ ਦੀ ਜੀਵਨ ਜਾਂਚ ਜਾਂ ਜੀਵਨ ਦਾ ਮਿਆਰ ਲੋਕਾਂ ਨੂੰ ਲੱਗਣ ਲੱਗ ਪਿਆ ਕਿ ਘੱਟੋ ਘੱਟ ਸਾਨੂੰ ਚਾਹੀਦਾ ਹੈ, ਉਹਦੇ ਲਈ ਉੱਥੇ ਅਪਰਚੂਨਿਟੀਜ਼ ਨਹੀਂ ਸੀ ਹੈਗੀਆਂ ਤੇ ਉਹਦੇ ਨਾਲ ਇਹ ਪ੍ਰਵਾਸ ਦਾ ਰੁਝਾਨ ਵਧਿਆ। ਲੰਬੇ ਸਮੇਂ 'ਚ ਪਹਿਲੀ ਗੱਲ ਤੇ ਮੈਂ ਤਾਂ ਇਹਨੂੰ ਇਸ ਤਰ੍ਹਾਂ ਵੇਖਦਾ ਵੀ ਪੰਜਾਬ ਦਾ ਜਿਹੜਾ ਖਿੱਤਾ ਹੈ, ਜਿਹਦੇ 'ਚ ਭਾਰਤ ਦਾ ਸੂਬਾ ਪੰਜਾਬ, ਪਾਕਿਸਤਾਨ ਦਾ ਸੂਬਾ ਪੰਜਾਬ, ਦੁਨੀਆ 'ਚ ਵਸਦੇ ਪੰਜਾਬੀ, ਇਹ ਆਪਣੇ ਆਪ ਨੂੰ ਇੱਕ ਪੰਜਾਬੀ ਔਰ ਪੰਜਾਬੀ ਸੱਭਿਆਚਾਰ ਤੇ ਭਾਸ਼ਾ ਨਾਲ ਜੁੜ ਕੇ ਜੇ ਕਮਿਊਨਿਟੀ ਦੇ ਰੂਪ 'ਚ ਅੱਗੇ ਕਿਵੇਂ ਵੱਧਦੇ ਹੈ, ਇਸ ਗੱਲ ਤੇ ਨਿਰਭਰ ਕਰੇਗਾ ਕਿ ਫਾਇਦਾ ਹੋਇਆ ਕਿ ਨੁਕਸਾਨ ਹੋਇਆ। ਦੂਜਾ ਇਸ ਗੱਲ ਤੇ ਨਿਰਭਰ ਕਰੇਗਾ ਕਿ ਜਿਹੜਾ ਪੰਜਾਬੀ ਆ ਗਿਆ ਹੈ ਉਹ ਅੱਗੇ ਉਹ ਕਰਦਾ ਕੀ ਹੈ ਤੇ ਉਹਦੀ ਅਗਲੀ ਪੀੜ੍ਹੀ ਕੀ ਕਰਦੀ ਹੈ।
ਇਸ ਗੱਲ ਤੇ ਨਿਰਭਰ ਕਰੇਗਾ। ਸੋ ਇਹਨਾਂ ਗੱਲਾਂ ਤੇ ਨਿਰਭਰ ਕਰੇਗਾ। ਫਿਰ ਇਹ ਵਾਪਸ ਕਿਵੇਂ ਪਿਛੋਕੜ ਨਾਲ ਜੁੜਦਾ ਹੈ, ਕਿ ਸਿਰਫ ਉੱਥੋਂ ਵੈਲਥ ਤੇ ਬ੍ਰੇਨ ਤੇ ਹਿਊਮਨ ਐਨਰਜੀ ਨੂੰ ਡਰੇਨ ਕਰਦਾ ਹੈ ਕਿ ਉੱਥੇ ਵੀ ਕੁਝ ਕੰਟਰੀਬਿਊਟ ਕਰਦਾ ਹੈ ਵਾਪਸ ਜਾ ਕੇ, ਇਸ ਗੱਲ ਤੇ ਨਿਰਭਰ ਕਰੇਗਾ।
ਅੰਗਰੇਜ਼ੀ ਸਕੂਲਾਂ ਦੇ ਵਿੱਚ ਤੋਂ ਹੀ ਹੁਣ ਸ਼ੁਰੂ ਹੋ ਗਈ ਉੱਥੇ। ਅੰਗਰੇਜ਼ੀ ਨਿਆਣੇ ਬਹੁਤ ਚੰਗੀ ਤਰ੍ਹਾਂ, ਮਤਲਬ ਕਹਿੰਦੇ ਅੱਗੇ ਨਾਲੋਂ ਜ਼ਿਆਦਾ ਜਾਣਦੇ ਆ। ਉਹਦਾ ਨੁਕਸਾਨ ਹੋਇਆ ਕਿ ਫਾਇਦਾ ਜੀ?
ਵੇਖੋ ਜੀ, ਮੁੱਢਲੀ ਸਿੱਖਿਆ ਤਾਂ ਆਪਣੀ ਬੋਲੀ 'ਚ ਹੀ ਹੋਣੀ ਚਾਹੀਦੀ ਹੈ। ਜੇ ਚੰਗੀ ਪੰਜਾਬੀ ਬੱਚਾ ਸਿੱਖੇਗਾ ਤਾਂ ਚੰਗੀ ਅੰਗਰੇਜ਼ੀ ਵੀ ਸਿੱਖ ਜਾਏਗਾ।
ਅੱਛਾ ਜੀ।
ਤੁਸੀਂ ਦੇਖੋ ਕਿ ਜਿਹੜੇ ਲੋਕਾਂ ਨੇ 1925 ਤੋਂ 1950 ਤੱਕ ਵਿੱਦਿਆ ਹਾਸਲ ਕੀਤੀ, ਉਹ ਉਰਦੂ, ਪੰਜਾਬੀ, ਅੰਗਰੇਜ਼ੀ ਤਿੰਨੇ ਹੀ ਸਾਡੇ ਵਾਲੀ ਜਨਰੇਸ਼ਨ ਤੋਂ ਵਧੀਆ ਪੜ੍ਹਦੇ ਲਿਖਦੇ ਸੀ। ਉਹਨਾਂ ਦੀ ਅੰਗਰੇਜ਼ੀ ਵੀ ਚੰਗੀ ਸੀ, ਉਹਨਾਂ ਦੀ ਪੰਜਾਬੀ ਵੀ ਚੰਗੀ ਸੀ, ਉਹਨਾਂ ਦੀ ਉਰਦੂ ਵੀ ਚੰਗੀ ਸੀ। ਸੋ ਕਹਿਣ ਤੋਂ ਭਾਵ ਇਹ ਹੈ ਕਿ ਕਿੰਨੀ ਡੂੰਘਾਈ 'ਚ ਅਸੀਂ ਕੋਈ ਭਾਸ਼ਾ ਨੂੰ ਸਿੱਖਦੇ ਹਾਂ ਤੇ ਫਿਰ ਅਸੀਂ ਉਹਦੇ ਨਾਲ ਸਗੋਂ ਸਾਨੂੰ ਹੋਰ ਭਾਸ਼ਾਵਾਂ ਸਿੱਖਣਾ ਆਸਾਨ ਹੋ ਜਾਂਦਾ ਹੈ। ਸ਼ੁਰੂ ਤੋਂ ਅੰਗਰੇਜ਼ੀ ਸਿਖਾਉਣ ਨਾਲ ਗੱਲ ਉਲਟੀ ਹੋ ਜਾਂਦੀ ਹੈ, ਨਾ ਉਨੀ ਵਧੀਆ ਅੰਗਰੇਜ਼ੀ ਆਉਂਦੀ ਹੈ ਕਿਉਂਕਿ ਉਹ ਬੱਚੇ ਦੀ ਜ਼ਿੰਦਗੀ 'ਚ ਨਹੀਂ ਹੁੰਦੀ, ਤੇ ਫਿਰ ਉਹ ਪੰਜਾਬੀ ਤੋਂ ਵੀ ਥੋੜ੍ਹਾ ਜਿਹਾ ਖੁੰਝ ਜਾਂਦਾ ਹੈ ਤੇ ਵਿਚਕਾਰ ਜੇ ਰਹਿ ਜਾਂਦਾ।
ਇਹ ਪ੍ਰਵਾਸ ਦਾ ਪੰਜਾਬੀ ਨਾਲ ਸੰਬੰਧ ਕਿੱਦਾਂ ਦਾ? ਇੱਕ ਤਾਂ ਇਹ ਹੈ ਵੀ ਜਿਹੜੇ ਲੋਕ ਆ ਗਏ ਇੱਥੇ, ਦੂਜੀ ਤੀਜੀ ਪੀੜ੍ਹੀ ਉਹਨਾਂ ਦੀ ਬਹੁ ਗਿਣਤੀ ਦੀ ਪੰਜਾਬੀ ਨਾਲੋਂ ਟੁੱਟ ਜਾਂਦੀ, ਪੰਜਾਬ ਨਾਲੋਂ ਟੁੱਟ ਜਾਂਦੀ ਬਹੁ ਗਿਣਤੀ ਦੀ। ਔਰ ਉੱਥੇ ਵਾਲੇ ਲੋਕ ਇਹ ਸਮਝਦੇ ਆ ਕਿ ਜਿੰਨਾ ਚਿਰ ਅੰਗਰੇਜ਼ੀ ਨਹੀਂ ਆਉਂਦੀ ਓਨਾ ਚਿਰ ਬਾਹਰ ਜਾਣਾ ਔਖਾ ਆ। ਉਹ ਪੰਜਾਬੀ ਨਾਲੋਂ ਰੁਜ਼ਗਾਰ ਕਰਕੇ ਟੁੱਟ ਗਏ।
ਹਾਂ, ਠੀਕ ਹੈ।
ਓਵਰਆਲ ਹੁਣ ਪੰਜਾਬੀ ਨੂੰ ਕਿੱਦਾਂ ਦੇਖੋਗੇ ਵੀ ਇਹ ਅੱਜ ਕੱਲ੍ਹ ਦੇ ਜਿਹੜੇ 10ਵੀਂ ਪੜ੍ਹਦੇ ਉਹਨਾਂ ਨੂੰ 2.5 ਨਹੀਂ ਪਤਾ, 68 ਨਹੀਂ ਪਤਾ, ਵੀਰਵਾਰ ਨਹੀਂ ਪਤਾ। ਇਹ ਇੱਕ ਪਾਸਾ ਤੇ ਇਹ ਵੀ ਪੰਜਾਬੀ ਖਤਮ ਨਹੀਂ ਹੋ ਸਕਦੀ, ਬਹੁਤ ਡਿਵੈਲਪ ਹੋ ਗਈ, ਬਹੁਤ ਅੱਗੇ ਚਲੇ ਗਈ ਦੁਨੀਆ 'ਚ। ਇੱਕ ਹੈਗਾ ਵੀ ਇਹ ਅਸਲ 'ਚ ਡੀਗ੍ਰੇਡ ਹੋ ਗਿਆ ਸਾਰਾ ਕੁਝ।
ਨਹੀਂ, ਡੀਗ੍ਰੇਡੇਸ਼ਨ ਦੀ ਭਾਸ਼ਾ ਬਦਲਦੀ ਹੈ, ਡੀਗ੍ਰੇਡ ਨਹੀਂ ਹੁੰਦੀ। ਇਹ ਕੋਈ ਇਸ ਤਰ੍ਹਾਂ ਨਹੀਂ ਹੁੰਦਾ ਵੀ ਪਹਿਲੇ ਕੋਈ ਆਈਡੀਅਲ ਭਾਸ਼ਾ ਹੁੰਦੀ ਹੈ ਜਿਹੜੀ ਡੀਗ੍ਰੇਡ, ਭਾਸ਼ਾ ਬਦਲਦੀ ਹੈ। ਤੇ ਅਸੀਂ ਜਦੋਂ ਹਮੇਸ਼ਾ ਅਗਲੀ ਪੀੜ੍ਹੀ ਨੂੰ, ਪਿਛਲੀ ਪੀੜ੍ਹੀ ਨੂੰ ਅਗਲੀ ਪੀੜ੍ਹੀ ਦੀ ਭਾਸ਼ਾ 'ਚ ਨੁਕਸ ਦੱਸਦੇ ਆ, ਪਰ ਉਹ ਐਕਚੁਅਲੀ ਭਾਸ਼ਾ ਅੱਗੇ ਵਧ ਰਹੀ ਹੁੰਦੀ ਹੈ। ਪੰਜਾਬੀ 'ਚ ਬਹੁਤ ਸਾਰੇ ਨਵੇਂ ਸ਼ਬਦ ਵੀ ਆਏ ਆ ਜਿਹੜੇ ਜਿਹੜੇ ਪੰਜਾਬੀ ਨੇ ਅਪਣਾ ਲਏ ਆ, ਜਿਹੜੀ ਨਵੀਂ ਪੀੜ੍ਹੀ ਵਰਤਦੀ ਹੈ। ਸੋ ਇਸ ਕਰਕੇ ਇਹ ਨਹੀਂ ਹੈ ਕਿ ਸਿਰਫ ਉਹਨਾਂ ਨੂੰ ਕੁਝ ਚੀਜ਼ਾਂ ਨਹੀਂ ਆਉਂਦੀਆਂ। ਹੁਣ ਢਾਈ ਆਖਣ ਦੀ ਉਹਨਾਂ ਨੂੰ ਲੋੜ ਨਹੀਂ, ਨਹੀਂ ਕਹਿੰਦੇ ਪਹਿਲਾਂ ਉਹ।
ਨਹੀਂ, 2.5 ਨੂੰ ਡਾਕਟਰ ਸਾਹਿਬ 2.5 ਨੇ ਲੈ ਲਿਆ, ਇਹ ਪੰਜਾਬੀ ਦਾ ਫਾਇਦਾ ਹੋਇਆ ਕਿ ਨੁਕਸਾਨ?
ਨਹੀਂ ਨਹੀਂ, 2 ਐਂਡ ਹਾਫ ਨੇ ਨਹੀਂ ਲੈ ਲਿਆ। ਹੁਣ ਵੈਸੇ ਹੀ ਆਪਾਂ ਸਵਾ, ਢਾਈ, ਪੌਣਾ ਇਹ ਨਹੀਂ ਵਰਤਦੇ, ਘੱਟ ਵਰਤਦੇ ਹਾਂ। ਯੂਨਿਟ ਹੀ ਬਦਲ ਗਏ ਸਾਡੇ, ਕਿਉਂਕਿ ਉਹ ਚਾਰ ਦੇ ਪਹਾੜੇ ਨਾਲ ਚੱਲਦੇ ਸੀ। ਉਹ ਚਾਰ ਦਾ ਪਹਾੜਾ ਜਿਹੜਾ ਸੀ ਉਹ 4 ਆਨੇ ਤੋਂ ਸ਼ੁਰੂ ਹੁੰਦਾ ਸੀ, 16 ਆਨੇ। ਹੁਣ ਜਦੋਂ ਆਨਾ ਆਪਾਂ ਕਹਿੰਦੇ ਹੀ ਨਹੀਂ, ਰੁਪਈਏ 'ਚ ਅਸੀਂ ਹੁਣ ਕਹਿੰਦੇ 100 100 ਪੈਸਾ ਹੁੰਦਾ, 16 ਆਨੇ ਅਸੀਂ ਕਹਿੰਦੇ ਨਹੀਂ, ਤੇ ਆਨਾ ਅੱਖਰ ਫਿਰ ਜਦੋਂ ਉਹਦੀ ਕੋਈ ਲੋੜ ਨਹੀਂ ਨਾ ਰਹਿ ਗਈ। ਲੋੜ ਮੁਤਾਬਕ ਹੀ ਭਾਸ਼ਾ ਚੱਲਦੀ ਹੈ। ਭਾਸ਼ਾ ਸਿਰਫ ਇਸ ਕਰਕੇ ਨਹੀਂ ਚੱਲਦੀ ਵੀ ਸਾਨੂੰ ਕੁਝ ਸ਼ਬਦ ਚੰਗੇ ਲੱਗਦੇ ਆ।
ਹੁਣ ਵੇਖੋ ਨਾ, ਜਦੋਂ ਅਸੀਂ ਟਰੈਕਟਰ ਚਲਾਵਾਂਗੇ ਤੇ ਅਸੀਂ ਕਲਟੀਵੇਟਰ, ਤਵੀਆਂ, ਸੁਹਾਗਾ ਉਹ ਵਰਤਾਂਗੇ, ਤੇ ਅਸੀਂ ਫਿਰ ਪੰਜਾਲੀ ਤੇ ਅਰਲੀ ਤੇ ਉਹ ਜਿਹੜੇ ਸੀ ਉਹ ਚੀਜ਼ਾਂ ਨਹੀਂ ਵਰਤਾਂਗੇ, ਉਹ ਅੱਖਰ ਫਿਰ ਉਹਨਾਂ ਦਾ ਕੋਈ ਮਤਲਬ ਨਹੀਂ ਰਹਿ ਜਾਏਗਾ, ਹੈ ਨਾ?
ਜੀ।
ਤਾਂ ਇਸ ਕਰਕੇ ਸਮੇਂ ਨਾਲ ਬਦਲਦਾ ਹੁੰਦਾ ਚੀਜ਼ ਨੇ।
ਤੇ ਇਹ ਚੇਂਜ ਜਿਹੜੀ ਪੋਜ਼ਿਟਿਵ ਦੇ ਲੱਗਦੀ ਤੁਹਾਨੂੰ?
ਪੋਜ਼ਿਟਿਵ ਨਹੀਂ, ਚੇਂਜ ਜ਼ਿੰਦਗੀ ਦਾ ਹਿੱਸਾ ਹੈ। ਜਿਹੜੀ ਚੀਜ਼ ਨਹੀਂ ਬਦਲੇਗੀ, ਉਹ ਖਤਮ ਹੋ ਜਾਏਗੀ। ਗੱਲ ਤੇ ਹੈ ਵੀ ਸਮੇਂ ਦੇ ਨਾਲ ਨਾਲ ਪੰਜਾਬੀ ਨੂੰ ਕਿਵੇਂ ਅੱਗੇ ਲੈ ਕੇ ਜਾਣਾ। ਅੱਜ ਸਾਨੂੰ ਕੁਆਂਟਮ ਅੱਖਰ ਨੂੰ ਪੰਜਾਬੀ 'ਚ ਵਰਤ ਕੇ ਅੱਗੇ ਵਧਣ ਦੀ ਲੋੜ ਹੈ, ਨਾ ਕਿ ਅਸੀਂ ਕਹੀਏ ਵੀ ਪਹਿਲਾਂ ਯਾਦ ਕਰੀਏ ਵੀ ਉਹ ਅਰਲੀ ਹੁੰਦੀ ਸੀ, ਉਹ ਪੰਜਾਲੀ ਹੁੰਦੀ ਸੀ। ਉਹ ਜਿਹਨੇ ਇਤਿਹਾਸ ਤੇ ਖੋਜ ਕਰਨੀ, ਉਹ ਲੱਭੇਗਾ, ਉਹ ਵਰਤੇਗਾ। ਸਾਨੂੰ ਨਵੇਂ ਨਵੇਂ, ਉਹ ਵੀ ਨਹੀਂ ਸੀ ਪਹਿਲੇ ਹੁੰਦੀ। ਪਹਿਲੇ ਲੋਕ ਜਦੋਂ ਖੂਹ ਨਹੀਂ ਸੀ ਹੁੰਦਾ, ਉਦੋਂ ਮਾਲ ਵੀ ਨਹੀਂ ਸੀ ਹੁੰਦੀ। ਖੂਹ ਤੇ 12ਵੀਂ ਸਦੀ ਚ ਆਇਆ, ਪੰਜਾਬੀ 5000 ਸਾਲ ਪੁਰਾਣੀ। ਸੋ ਸਮੇਂ 'ਚ ਜਦੋਂ ਨਵੀਆਂ ਚੀਜ਼ਾਂ ਆਉਂਦੀਆਂ, ਉਹਨਾਂ ਲਈ ਨਵੇਂ ਸ਼ਬਦ ਬਣਦੇ ਆ, ਉਹਨਾਂ ਦੇ ਆਲੇ ਦੁਆਲੇ ਨਵੇਂ ਗੀਤ, ਨਵੀਆਂ ਚੀਜ਼ਾਂ ਬਣਦੀਆਂ ਨੇ। ਉਸ ਢੰਗ ਨਾਲ ਸਾਨੂੰ ਅੱਗੇ ਵਧਣਾ ਚਾਹੀਦਾ।
ਡਾਕਟਰ ਸਾਹਿਬ, ਜਿਹੜੀ ਸਾਇੰਸ ਦੇ ਵਿੱਚ ਆ ਇੱਕ, ਕੀ ਇਹ ਗੱਲ ਸੱਚ ਆ ਕਿ ਪਹਿਲਾਂ ਲੋਕ ਕਹਿੰਦੇ ਸੀ ਜਿਹੜੇ ਵਿਗਿਆਨੀ ਸੀ ਉਹ ਲੋਕਾਂ ਦੇ ਭਲਾਈ ਲਈ ਜਾਂ ਮਾਨਵਤਾ ਦੇ ਭਲੇ ਲਈ ਖੋਜਾਂ ਕਰਦੇ ਸੀ, ਹੁਣ ਜਿਹੜੀਆਂ ਕੰਪਨੀਆਂ ਨੇ ਉਹ ਜਿੱਦਾਂ ਕਹਿੰਦੀਆਂ ਉਦਾਂ ਕਰਦੇ, ਇਹ ਕੋਈ ਫਰਕ ਹੈਗਾ ਕਿ ਨਹੀਂ ਜੀ, ਕਿ ਵੀ ਧਾਰਨਾ ਹੀ ਹੈ?
ਨਹੀਂ, ਵੇਖੋ, ਹਾਂ, ਇਹ ਬਹੁਤ ਵਧੀਆ ਸਵਾਲ ਹੈ ਤੁਹਾਡਾ। ਜਿਹੜੇ ਵਿਗਿਆਨੀ ਆ, ਉਹ ਹਰ ਤਰ੍ਹਾਂ ਦੇ ਹੁੰਦੇ ਆ।
ਜੀ ਜੀ
ਸਰਕਾਰਾਂ ਲਈ ਕੰਮ ਕਰਨ ਵਾਲੇ, ਕੰਪਨੀਆਂ ਲਈ ਕੰਮ ਕਰਨ ਵਾਲੇ ਤੇ ਲੋਕਾਂ ਲਈ ਕੰਮ ਕਰਨ ਵਾਲੇ ਵੀ। ਇਹ ਤਿੰਨੇ ਕਿਸਮ ਦੇ ਹਮੇਸ਼ਾ ਹੀ ਰਹੇ ਆ।
ਅੱਛਾ ਜੀ।
ਇਹ ਨਹੀਂ ਗਾ ਕਿ ਹੁਣ ਘੱਟ ਵੱਧ ਗਏ ਆ। ਕੰਪਨੀਆਂ ਕਿਉਂਕਿ ਹੁਣ ਵਿਗਿਆਨ ਤੋਂ ਲੈ ਕੇ ਗਿਆਨ ਤੇ ਗਾਂਹ ਆਪਣੀਆਂ ਪ੍ਰੋਡਕਟ ਬਣਾਉਣ 'ਚ ਬਹੁਤ ਉਤਸੁਕ ਹੁੰਦੀਆਂ ਨੇ, ਤੇ ਇਹ ਫੰਡਿੰਗ ਤੇ ਨਿਰਭਰ ਕਰਦਾ ਵੀ ਜੇ ਉਹ ਵੱਧ ਫੰਡਿੰਗ ਕਰਨਗੇ, ਵੱਧ ਵਿਗਿਆਨੀਆਂ ਨੂੰ ਕੰਪਨੀਆਂ 'ਚ ਨੌਕਰੀਆਂ ਦੇਣਗੇ, ਤੇ ਉਸ ਤਰ੍ਹਾਂ ਦੇ ਵਿਗਿਆਨੀ ਵੱਧ ਜਾਣਗੇ। ਪਰ ਵਿਗਿਆਨੀ ਬਿਰਤੀ ਅਨੁਸਾਰ ਤਿੰਨੇ ਕਿਸਮ ਦੇ ਹੁੰਦੇ।
ਹੁਣ ਬਹੁਤੀ ਸਾਇੰਸ ਮਤਲਬ ਮਾਨਵਤਾ ਦੇ ਭਲਾਈ ਲਈ ਹੈਗੀ, ਦਵਾਈਆਂ ਵਾਲੀਆਂ ਕੰਪਨੀਆਂ ਜਾਂ ਇਹ ਸਾਰਾ ਕੁਝ, ਜਾਂ ਰੇਸ਼ੋ ਅੱਗੇ ਵਰਗੀ ਹੈ?
ਨਹੀਂ, ਲਗਭਗ ਅੱਗੇ ਵਰਗੀ ਆ। ਵੈਸੇ ਤਾਂ ਦਵਾਈਆਂ ਵੀ ਹਮੇਸ਼ਾ ਭਲਾਈ ਲਈ ਨਹੀਂ ਹੁੰਦੀਆਂ।
ਅੱਛਾ ਜੀ।
ਦਵਾਈਆਂ ਵੀ ਜਿਹੜੀਆਂ ਉਹ ਕੰਪਨੀਆਂ ਦੇ ਪ੍ਰੋਫਿਟ ਲਈ ਵੀ ਹੁੰਦੀਆਂ ਨੇ। ਕੰਪਨੀਆਂ ਨੇ ਦਵਾਈਆਂ ਵੇਚਣੀਆਂ ਹੁੰਦੀਆਂ, ਉਹ ਕਈ ਵਾਰੀ ਉਹ ਦਵਾਈਆਂ ਨੂੰ ਮਾਰਕੀਟ 'ਚ ਸੁੱਟਣਾ ਹੁੰਦਾ। ਸੋ ਦਵਾਈਆਂ ਹਮੇਸ਼ਾ ਭਲਾਈ ਨਹੀਂ ਕਰਦੀਆਂ, ਦਵਾਈਆਂ ਉਲਟੀਆਂ ਵੀ ਪੈਂਦੀਆਂ ਨੇ। ਬਾਅਦ 'ਚ 20 ਸਾਲ ਬਾਅਦ ਪਤਾ ਲੱਗ ਜਾਂਦਾ ਵੀ ਇਹ ਦਵਾਈ ਗਲਤ ਸੀ। ਪਰ ਵਿਗਿਆਨੀ ਸਾਰੀ ਕਿਸਮ ਦੇ ਹੁੰਦੇ ਆ ਔਰ ਬਹੁਤ ਸਾਰੇ ਗਿਆਨੀ ਵਿਗਿਆਨੀ ਜਿਹੜੇ ਆ, ਉਹ ਸਮਾਜ ਨਾਲ ਜੁੜ ਕੇ ਕ੍ਰਿਟੀਕ ਪੇਸ਼ ਕਰਦੇ, ਜਿਹਨੂੰ ਅਸੀਂ ਵਿਗਿਆਨਕ ਸੋਚ ਕਹਿੰਦੇ ਆ ਜਾਂ ਕ੍ਰਿਟੀਕਲ ਥਿੰਕਿੰਗ ਕਹਿੰਦੇ ਆ। ਉਹਦੇ ਮੁਤਾਬਕ ਉਹ ਪਾਲਿਸੀਜ਼ ਨੂੰ, ਹੋਰ ਜਿਹੜੇ ਤੁਹਾਡੇ ਪ੍ਰੋਡਕਟਸ ਨੂੰ, ਇਹਨਾਂ ਦੇ ਉੱਤੇ ਖੋਜ ਕਰਦੇ ਆ, ਤੁਹਾਨੂੰ ਦੱਸਦੇ ਆ ਵੀ ਵਿਗਿਆਨਕ ਢੰਗ ਨਾਲ ਕੀ ਠੀਕ ਆ, ਕੀ ਗਲਤ ਆ। ਪਰ ਉਹਨਾਂ ਦੀ ਗਿਣਤੀ ਹਮੇਸ਼ਾ ਘੱਟ ਰਹਿੰਦੀ। ਘੱਟ ਇਸ ਕਰਕੇ ਰਹਿੰਦੀ ਹੈ ਵੀ ਨੌਕਰੀਆਂ ਦੇਣ ਵਾਲੇ ਜਿਹੜੇ ਅਦਾਰੇ ਨੇ, ਉਹ ਜਾਂ ਸਰਕਾਰਾਂ ਹੁੰਦੀਆਂ ਨੇ ਜਾਂ ਕੰਪਨੀਆਂ ਹੁੰਦੀਆਂ ਨੇ।
ਡਾਕਟਰ ਸਾਹਿਬ, ਤੁਸੀਂ ਫਿਜ਼ਿਕਸ ਦੇ ਨਾਲ ਤੁਹਾਡਾ ਸ਼ੁਰੂ ਤੋਂ ਵਾਹ ਵਾਸਤਾ ਰਿਹਾ, ਇਹ ਵੀਸੀ ਬਣਨ ਵਾਲਾ ਚੱਕਰ ਕਿਵੇਂ ਸੀ ਕਿ ਐਡਮਿਨਿਸਟ੍ਰੇਸ਼ਨ ਜੌਬ ਦੇ ਵਿੱਚ ਕਿਵੇਂ ਗਏ ਤੁਸੀਂ?
ਨਹੀਂ, ਉਹ ਇਸ ਤਰ੍ਹਾਂ ਕਿ ਦੇਖੋ, ਆਪਣੀ ਫਿਜ਼ਿਕਸ ਵਿੱਚ ਖੋਜ ਦੇ ਨਾਲ ਨਾਲ ਆਈਜ਼ਰ ਮੋਹਾਲੀ 'ਚ ਮੈਨੂੰ ਬਹੁਤ ਸਾਰੇ ਹੋਰ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਉੱਥੇ ਉਹਨਾਂ ਦਾ ਕੰਪਿਊਟਰ ਸੈਂਟਰ ਐਸਟੈਬਲਿਸ਼ ਕੀਤਾ। 7 ਸਾਲ ਮੈਂ ਹੈੱਡ ਕੰਪਿਊਟਰ ਸੈਂਟਰ ਰਿਹਾ, ਮੈਂ ਡੀਨ ਰਿਹਾ, ਡੀਨ ਰਿਸਰਚ ਐਂਡ ਡਿਵੈਲਪਮੈਂਟ ਰਿਹਾ, ਆਊਟਰੀਚ ਪ੍ਰੋਗਰਾਮ ਮੈਂ ਆਈਜ਼ਰ ਦਾ ਹੈੱਡ ਕੀਤਾ, ਉੱਥੇ ਵੀ ਮੈਂ ਅਫੀਸ਼ੀਏਟਿੰਗ ਡਾਇਰੈਕਟਰ ਰਿਹਾ 2019 'ਚ। ਸੋ ਮੈਨੂੰ ਐਡਮਿਨਿਸਟ੍ਰੇਸ਼ਨ ਦਾ ਤਜਰਬਾ ਸੀ ਔਰ ਕਿਉਂਕਿ ਮੇਰਾ ਆਪਣੀ ਖੋਜ ਦੇ ਨਾਲ ਨਾਲ ਵਿਗਿਆਨ ਦੇ ਪੜ੍ਹਨ ਪੜ੍ਹਾਉਣ 'ਚ ਤੇ ਇਹਨੂੰ ਪੰਜਾਬੀ ਨਾਲ ਜੋੜਨ 'ਚ ਵੀ ਪੁਰਾਣਾ ਇੰਟਰਸਟ ਹੈ। ਮੈਂ ਆਈਜ਼ਰ 'ਚ ਵੀ 2019 'ਚ ਇੱਕ ਕਾਨਫਰੰਸ ਆਰਗੇਨਾਈਜ਼ ਕੀਤੀ ਸੀ, ਵਿਗਿਆਨ ਤੇ ਵਿਗਿਆਨ ਦੀ ਖੋਜ ਪੰਜਾਬੀ 'ਚ। ਸੋ ਇਹ ਮੇਰੀ ਰੁਚੀ ਪਹਿਲਾਂ ਵੀ ਹੈਗੀ ਸੀ ਤੇ ਮੈਂ ਤਾਂ ਵੈਸੇ ਅਪਲਾਈ ਨਹੀਂ ਸੀ ਕੀਤਾ, ਮੈਨੂੰ ਨੋਮੀਨੇਟ ਕੀਤਾ ਗਿਆ ਤੇ ਮੈਨੂੰ ਇਹ ਮੌਕਾ ਮਿਲਿਆ।
ਅੱਛਾ ਜੀ।
ਤੇ ਮੇਰੇ ਦੋਸਤਾਂ ਨੇ ਕਿਹਾ ਵੀ ਪੰਜਾਬ ਲਈ ਕੁਝ ਕਰਨਾ ਚਾਹੀਦਾ ਹੈ, ਪੰਜਾਬ ਦਾ ਇੱਕ ਸਿਰਮੌਰ ਅਦਾਰਾ ਜਿਹੜਾ ਉਹ ਇੰਨੇ ਡੂੰਘੇ ਕ੍ਰਾਈਸਿਸ 'ਚ ਹੈ, ਤੇ ਕਿਉਂ ਨਾ ਤੁਸੀਂ ਇਹਨੂੰ ਵੇਖੋ ਵੀ ਜੇ ਕਰ ਸਕਦੇ ਹੋ ਤਾਂ ਕੁਝ ਕਰੋ ਇੱਥੇ, ਤੇ ਨਾਲੇ ਤੁਹਾਡੇ ਕੋਲ ਇੱਕ ਸਿਕਿਉਰ ਪੋਜੀਸ਼ਨ ਹੈਗੀ ਹੈ, ਤੁਹਾਨੂੰ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ। ਸੋ ਮੈਂ ਤੇ ਇਸ ਸਪਿਰਿਟ ਨਾਲ ਇੱਕ ਕਿਸਮ ਦਾ ਵੀ ਮੈਨੂੰ ਮੌਕਾ ਪੰਜਾਬ 'ਚ ਕੁਝ ਕਰਨ ਦਾ ਜੇ ਮਿਲ ਰਿਹਾ ਹੈ, ਤੇ ਇਸ ਸਪਿਰਿਟ 'ਚ ਮੈਂ ਪੰਜਾਬੀ ਯੂਨੀਵਰਸਿਟੀ 'ਚ ਗਿਆ।
ਤੁਹਾਡੇ ਸਮੇਂ ਤੋਂ ਤੇ ਹੁਣ ਦੇ ਵਿੱਚ ਜਿਹੜੀ ਹਾਇਰ ਐਜੂਕੇਸ਼ਨ ਦੇ ਵਿੱਚ ਕੀ ਫਰਕ ਆਇਆ ਜੀ?
ਪੰਜਾਬ 'ਚ?
ਪੰਜਾਬ 'ਚ।
ਇੱਕ ਤਾਂ ਫੀਸਾਂ ਬਹੁਤ ਵਧ ਗਈਆਂ ਨੇ ਹਾਇਰ ਐਜੂਕੇਸ਼ਨ ਦੀਆਂ। 1990-91 ਤੋਂ ਨਿਊ ਲਿਬਰਲ ਪਾਲਿਸੀਜ਼ ਦੇ ਅਧੀਨ ਹਾਇਰ ਐਜੂਕੇਸ਼ਨ ਬਹੁਤ ਮਹਿੰਗੀ ਕਰ ਦਿੱਤੀ ਗਈ। ਦੂਸਰਾ, ਪ੍ਰਾਈਵੇਟਾਈਜੇਸ਼ਨ ਬਹੁਤ ਵੱਡੇ ਤਰੀਕੇ ਨਾਲ ਆ ਗਈ ਹੈ। ਸਾਡੇ ਵੇਲੇ ਕੋਈ ਪ੍ਰਾਈਵੇਟ ਅਦਾਰੇ ਨਹੀਂ ਸੀ ਹੁੰਦੇ, ਸੋ ਮਹਿੰਗੇ ਔਰ ਪ੍ਰਾਈਵੇਟ ਅਦਾਰੇ ਆ ਗਏ ਨੇ, ਉਹਨਾਂ 'ਚ ਬਹੁਤ ਸਾਰੀਆਂ ਦੁਕਾਨਦਾਰੀਆਂ ਵੀ ਨੇ। ਸੋ ਇਸ ਤਰ੍ਹਾਂ ਦੀਆਂ ਟ੍ਰੈਂਡਸ ਆਈਆਂ ਨੇ, ਪੋਜ਼ਿਟਿਵ ਟ੍ਰੈਂਡਸ ਵੀ ਆਈਆਂ ਨੇ। ਅੱਜ ਹਾਇਰ ਐਜੂਕੇਸ਼ਨ ਪ੍ਰਾਪਤ ਕਰ ਰਹੇ ਵਿਦਿਆਰਥੀ ਕੋਲ ਇੰਟਰਨੈਸ਼ਨਲ ਪੱਧਰ ਦੇ ਇੰਟਰਨੈਟ ਤੋਂ ਰਿਸੋਰਸਿਸ ਨੇ, ਵੀਡੀਓਜ਼ ਨੇ। ਈਵਨ ਭਾਰਤ ਵਿੱਚ UGC ਨੇ ਬਹੁਤ ਵੱਡੇ ਪੱਧਰ ਤੇ ਇੰਨੇ ਵਧੀਆ ਪ੍ਰੋਗਰਾਮ ਬਣਾਏ ਹੈ ਕਿ ਤੁਸੀਂ ਇੱਕ ਛੋਟੀ ਯੂਨੀਵਰਸਿਟੀ 'ਚ ਪੜ੍ਹਦੇ ਹੋਏ ਵੀ ਬਹੁਤ ਚੰਗੇ ਪ੍ਰੋਫੈਸਰਾਂ ਦੇ ਲੈਕਚਰ ਸੁਣ ਸਕਦੇ ਹੋ। ਬਹੁਤ ਅਵੇਅਰਨੈਸ ਵੱਧ ਗਈ ਹੈ, ਮਟੀਰੀਅਲ ਬਹੁਤ ਅਵੇਲੇਬਲ ਹੈ। ਸੋ ਇਸ ਤਰ੍ਹਾਂ ਨਹੀਂ ਹੈ ਕਿ ਕਲਾਸਰੂਮ ਟੀਚਰ ਨੇ ਪੜ੍ਹਾਤਾ ਤੇ ਆਪਾਂ ਮੰਨ ਲਿਆ। ਵਿਦਿਆਰਥੀਆਂ ਕੋਲ ਹੋਰ ਤਰੀਕੇ ਆਏ ਜਾਣਨ ਦੇ, ਲੱਭਣ ਦੇ ਕਿ ਠੀਕ ਕੀ ਹੈ, ਗਲਤ ਕੀ ਹੈ। ਸੋ ਬਹੁਤ ਬਦਲਾਅ ਹੈ।
ਓਵਰਆਲ ਤੁਹਾਡਾ ਪੰਜਾਬੀ ਯੂਨੀਵਰਸਿਟੀ ਦਾ ਤਜਰਬਾ ਕਿੱਦਾਂ ਦਾ ਰਿਹਾ ਜੀ, ਜੇ ਇਹਨੂੰ ਇਨ ਟੋਟਲ ਦੇਖਣਾ ਹੋਵੇ?
ਮੇਰਾ ਬਹੁਤ ਵਧੀਆ ਤਜਰਬਾ ਰਿਹਾ ਜੀ, ਕਿਉਂਕਿ ਪਹਿਲੀ ਗੱਲ ਤਾਂ ਇਹ ਵੀ ਮੇਰੇ ਕੋਲ ਸਿਚੁਏਸ਼ਨ ਜਿਹੜੀ ਆ ਉਹ ਵਿਨ ਵਿਨ ਸੀ। ਯੂਨੀਵਰਸਿਟੀ ਦੀ ਹਾਲਤ ਇੰਨੀ ਮਾੜੀ ਸੀ ਵੀ ਉਹਨੂੰ ਜੇ ਮੈਂ ਬੇਵਕੂਫੀਆਂ ਵੀ ਕਰਦਾ ਤੇ ਹੋਰ ਮਾੜੀ ਨਹੀਂ ਸੀ ਬਣਾਇਆ ਜਾ ਸਕਦਾ। ਤਨਖਾਹਾਂ ਮਿਲ ਨਹੀਂ ਸੀ ਰਹੀਆਂ, ਧਰਨੇ ਲੱਗੇ ਸੀ, ਬੰਦ ਪਈ ਲਗਭਗ ਯੂਨੀਵਰਸਿਟੀ ਸੀ, ਕਈ ਚਿਰ ਤੋਂ ਉੱਥੇ ਕਈ ਮਹੀਨਿਆਂ ਤੋਂ ਕੋਈ ਵਾਈਸ ਚਾਂਸਲਰ ਨਹੀਂ ਸੀ। ਸੋ ਮੈਨੂੰ ਜਿਹੜੀ ਸਿਚੁਏਸ਼ਨ ਮਿਲੀ, ਸਾਇੰਟੀਫਿਕਲੀ ਜੇ ਅਸੀਂ ਕਹਿੰਦੇ ਹਾਂ ਵੀ ਉਹਦੇ 'ਚ ਹੋਰ ਮੈਂ ਕੋਈ ਬਹੁਤਾ ਉਹਨੂੰ ਖਰਾਬ ਨਹੀਂ ਸੀ ਕਰ ਸਕਦਾ, ਪਰ ਮੇਰਾ ਨੂੰ ਜੋ ਕੰਮ ਦਿੱਤਾ ਗਿਆ ਵੀ ਇਹਨੂੰ ਠੀਕ ਕਰਨਾ ਹੈ, ਉਹਦੇ ਲਈ ਮੈਂ ਵੱਖ-ਵੱਖ ਉਪਰਾਲੇ ਕੀਤੇ। ਪਹਿਲਾ ਸਭ ਤੋਂ ਵੱਡਾ ਉਪਰਾਲਾ ਇਹ ਸੀ ਕਿ ਪੰਜਾਬ ਸਰਕਾਰ ਦੇ ਸਾਹਮਣੇ ਗੱਲ ਲਿਆਉਣੀ ਕਿ ਯੂਨੀਵਰਸਿਟੀ ਨੂੰ ਜਿੰਨੀ ਯੋਗ ਗ੍ਰਾਂਟ ਦੀ ਲੋੜ ਹੈ ਉਹ ਦਿੱਤੀ ਜਾਵੇ, ਤੇ ਉਹ ਮੈਂ ਸਕਸੈਸਫੁਲੀ ਕਨਵਿੰਸ ਕਰਨ 'ਚ ਕਾਮਯਾਬ ਹੋਇਆ, ਭਾਵੇਂ ਮੈਨੂੰ ਉਹ 'ਚ 2-2.5 ਸਾਲ ਲੱਗੇ। ਪਰ ਜਦੋਂ ਮੈਂ ਛੱਡ ਕੇ ਆਇਆ, ਹੁਣ ਯੂਨੀਵਰਸਿਟੀ 'ਚ ਤਨਖਾਹਾਂ ਮਿਲ ਰਹੀਆਂ ਨੇ, ਗ੍ਰਾਂਟ ਠੀਕ ਮਿਲ ਰਹੀ ਹੈ, ਪੜ੍ਹਨ ਪੜ੍ਹਾਉਣ ਦੇ ਕੰਮ ਤੇ ਫੋਕਸ ਜੇ ਚਾਹੀਏ ਤੇ ਕੀਤਾ ਜਾ ਸਕਦਾ ਹੈ। ਦੂਜਾ ਸੀ ਕੰਮ ਖੋਜ ਮਿਆਰ ਨੂੰ ਉੱਪਰ ਲਿਆਉਣ ਦਾ। ਉਹਦੇ ਲਈ ਅਸੀਂ ਬਹੁਤ ਉਪਰਾਲੇ ਕੀਤੇ। PhD thesis ਦੇ ਵਿੱਚੋਂ ਚੰਗਿਆਂ ਨੂੰ ਮੀਡੀਆ 'ਚ ਹਾਈਲਾਈਟ ਕਰਨਾ, ਇਨਕਰੇਜ ਕਰਨਾ, ਮਾੜਿਆਂ ਨੂੰ ਕਹਿਣਾ ਵੀ ਇਹਨੂੰ ਬਦਲੋ, ਹੋਰ ਕੰਮ ਕਰੋ, ਇਹ ਕੰਮ ਸ਼ੁਰੂ ਕੀਤਾ। ਅਕਾਦਮਿਕ ਪ੍ਰੋਗਰਾਮ ਨਹੀਂ ਸੀ ਹੋ ਰਹੇ ਕੋਈ, ਕਾਨਫਰੰਸਾਂ ਦੂਜੀਆਂ, ਉਹ ਸ਼ੁਰੂ ਕੀਤੇ, ਦੁਬਾਰਾ ਕੰਮ ਕੀਤਾ, ਬਹੁਤ ਵਧੀਆ ਸਾਡੇ ਪ੍ਰੋਗਰਾਮ ਹੋਏ।
ਤੇ 6 ਵੱਖਰੀਆਂ ਵੱਖਰੀਆਂ ਸਟਰੀਮਸ ਦੇ ਵਿੱਚ ਵਰਲਡ ਕਲਾਸ ਦੇ ਮਲਟੀ ਡਿਸਪਲਿਨਰੀ ਔਰ ਇੰਟਰਡਿਸਪਲਿਨਰੀ ਕੋਰਸ ਸ਼ੁਰੂ ਕੀਤੇ, ਜਿੱਥੇ ਕਿ 12ਵੀਂ ਤੋਂ ਬਾਅਦ ਵਿਦਿਆਰਥੀ ਆਉਣਗੇ ਤੇ ਐਮਏ ਐਮਐਸਸੀ ਤੱਕ ਜਾਣਗੇ। ਉਹ ਅਸੀਂ ਸਾਇੰਸਸ 'ਚ ਵੀ, ਆਰਟਸ 'ਚ ਵੀ, ਭਾਸ਼ਾਵਾਂ 'ਚ ਵੀ ਉਹ ਸ਼ੁਰੂ ਕੀਤੇ। ਉਹ ਮੈਂ ਜਾਂਦਿਆਂ ਹੀ ਕਰਤੇ ਸੀ। ਸੋ 3 ਸਾਲਾਂ 'ਚ ਉਹ ਵੀ ਕਾਫੀ ਪ੍ਰਫੁੱਲਤ ਹੋ ਗਏ। ਇਸੇ ਤਰ੍ਹਾਂ ਹੀ ਐਂਟੀ ਕਰਪਸ਼ਨ ਡਰਾਈਵ ਸ਼ੁਰੂ ਕੀਤੀ ਤੇ 14 ਕਰੋੜ ਦੀ ਕਰਪਸ਼ਨ ਮੈਂ ਛੇਤੀ ਐਕਸਪੋਜ਼ ਕਰ ਦਿੱਤੀ। ਉਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਜੋ ਮੈਨੂੰ ਲੱਗਦਾ ਸੀ ਉੱਥੇ ਕਰਨ ਦੀ ਲੋੜ, ਮੈਂ ਸ਼ੁਰੂ ਕੀਤੇ ਤੇ ਉਹਨਾਂ ਸਾਰਿਆਂ 'ਚ ਹੀ ਮੈਨੂੰ ਕਾਮਯਾਬੀ ਮਿਲੀ ਔਰ ਸਹਿਯੋਗ ਬਹੁਤ ਮਿਲਿਆ, ਨਾ ਸਿਰਫ ਯੂਨੀਵਰਸਿਟੀ ਦੇ ਅੰਦਰੋਂ, ਪੰਜਾਬ ਦੇ ਵਿੱਚੋਂ ਅਕਾਦਮਿਕ ਲੋਕਾਂ ਤੋਂ, ਸਾਰੀ ਦੁਨੀਆ 'ਚ ਉਹਨਾਂ ਲੋਕਾਂ ਤੋਂ ਜਿਹੜੇ ਪੰਜਾਬ ਬਾਰੇ ਜਾਂ ਪੰਜਾਬੀ ਯੂਨੀਵਰਸਿਟੀ ਬਾਰੇ ਸੋਚਦੇ ਆ, ਮੈਨੂੰ ਬਹੁਤ ਸਹਿਯੋਗ ਮਿਲਿਆ।
ਜੀ ਡਾਕਟਰ ਸਾਹਿਬ, ਆਖਰ ਦੇ ਵਿੱਚ ਸਾਡੇ Channel Punjabi ਦੇ ਸਰੋਤੇ ਤੁਹਾਨੂੰ ਪੂਰੇ ਕੈਨੇਡਾ ਦੇ ਵਿੱਚ ਦੇਖ ਰਹੇ ਨੇ, ਕੋਈ ਸੁਨੇਹਾ ਇਹਨਾਂ ਦੇ ਨਾਲ ਲਈ, ਕੋਈ ਸੰਦੇਸ਼?
ਜੀ। ਹਾਂ, ਮੈਂ ਇਹੀ ਗੱਲ ਸਵੇਰੇ ਵੀ ਕੀਤੀ ਸੀ ਕਿ ਪੰਜਾਬੀਆਂ ਨੂੰ ਪੰਜਾਬੀ ਨੂੰ ਆਧਾਰ ਬਣਾ ਕੇ ਇੱਕ ਨੈਟਵਰਕਡ ਕਮਿਊਨਿਟੀ ਦੇ ਰੂਪ 'ਚ ਆਪਣੇ ਆਪ ਨੂੰ ਸਾਹਮਣੇ ਲਿਆਉਣਾ ਚਾਹੀਦਾ ਹੈ, ਜਿਹੜੀ ਸਿਰਫ ਉਹ ਭਾਰਤ ਦੇ ਸੂਬੇ ਪੰਜਾਬ ਜਾਂ ਉਹ ਪਾਕਿਸਤਾਨ ਦੇ ਸੂਬੇ ਪੰਜਾਬ ਜਾਂ ਸਰੀ 'ਚ ਇਸ ਤਰ੍ਹਾਂ ਨਹੀਂ, ਇੱਕ ਜੁੜੀ ਹੋਈ ਕਮਿਊਨਿਟੀ ਜਿਹੜੀ ਪੰਜਾਬੀ ਭਾਸ਼ਾ, ਪੰਜਾਬੀ ਸੱਭਿਆਚਾਰ ਤੇ ਪੰਜਾਬੀ ਵਿਰਸੇ ਨੂੰ ਅਪਣਾਉਂਦੀ ਹੋਈ ਅੱਗੇ ਵਧ ਰਹੀ ਹੈ। ਤੇ ਨਾਲ ਹੀ ਨਾਲ ਪੰਜਾਬੀਆਂ ਨੂੰ ਛੋਟਾ ਨਹੀਂ ਸੋਚਣਾ ਚਾਹੀਦਾ। ਜਿੰਨਾ ਕਿ ਮੈਂ ਸਾਰੀ ਦੁਨੀਆ 'ਚ ਟਰੈਵਲ ਕੀਤਾ ਹੈ, ਅੱਜ ਪੰਜਾਬੀ ਛੋਟਾ ਸੋਚ ਰਿਹਾ ਹੈ। ਉਹ ਆਪਣਾ ਥੋੜ੍ਹਾ ਜਿਹਾ ਸੈੱਟ ਹੋਣਾ, ਰੁਜ਼ਗਾਰ ਪ੍ਰਾਪਤ ਕਰਨਾ ਤੇ ਕੁਛ ਆਪਣੇ ਸੰਗੀਤ ਵਗੈਰਾ ਨਾਲ ਜੁੜਨਾ, ਉਹ ਤੱਕ ਸੋਚ ਰਿਹਾ ਹੈ। ਪੰਜਾਬੀਆਂ ਨੂੰ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਇੱਕ ਬਹੁਤ ਵਿਕਸਿਤ ਕਮਿਊਨਿਟੀ ਦੇ ਤੌਰ ਤੇ ਅੱਗੇ ਵਧਣ ਵਾਸਤੇ ਉਪਰਾਲੇ ਕਰਨੇ ਚਾਹੀਦੇ ਆ ਔਰ ਆਪਣੀ ਅਗਲੀ ਜਿਹੜੀ ਜਨਰੇਸ਼ਨ ਹੈ ਉਹਨੂੰ ਵੱਡਾ ਸੋਚਣ ਲਈ ਕਹਿਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਸਮਾਂ ਕੱਢਿਆ ਆਏ, ਮਿਹਰਬਾਨੀ ਜੀ।
ਮੈਨੂੰ ਵੀ ਬਹੁਤ ਅੱਛਾ ਲੱਗਾ ਜੀ, ਧੰਨਵਾਦ।
ਸ਼ੁਕਰੀਆ ਜੀ। ਦੋਸਤੋ, ਪ੍ਰੋਫੈਸਰ ਅਰਵਿੰਦ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਆਸ ਕਰਦੇ ਹਾਂ ਕਿ ਤੁਸੀਂ ਇਸ ਗੱਲਬਾਤ ਨੂੰ ਪਸੰਦ ਕਰੋਗੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।